ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ ਹੈ, ਸ਼ੁਭਕਰਨ ਦੇ ਪਲਾਸਟਿਕ ਦੀ ਗੋਲੀ ਨਹੀਂ, ਲੋਹੇ ਦੀ ਗੋਲੀ ਵੱਜੀ ਹੈ।
ਕਿ ਹਾਈ ਕੋਰਟ ਨੇ ਇੱਥੋਂ ਤੱਕ ਕਿਹਾ ਕਿ ਬੱਚਿਆਂ ਦਾ ਉੱਥੇ ਕੰਮ ਕੀ ਆ, ਬੱਚਿਆਂ ਨੂੰ ਕੀ ਢਾਲ ਬਣਾ ਕੇ ਇਸ ਅੰਦੋਲਨ ਨੂੰ ਅੱਗੇ ਵਧਿਆ ਜਾ ਰਿਹਾ ਸੀ ਔਰ ਉੱਥੇ ਤਲਵਾਰਾਂ ਦਾ ਕੀ ਕੰਮ ਹੈ। ਕੀ ਹੁਣ ਤਸਵੀਰਾਂ ਨੂੰ ਹਰਿਆਣਾ ਪ੍ਰਸ਼ਾਸਨ ਹਾਲੇ ਵੀ ਇੰਨੀ ਬੇਸ਼ਰਮੀ ਵਰਤ ਰਿਹਾ? ਹਾਈ ਕੋਰਟ ਨੂੰ ਵੀ ਕੀ ਇਹ ਗੁੰਮਰਾਹ ਕੀਤਾ ਜਾ ਰਿਹਾ? ਕੀ ਅਦਾਲਤ ਦੇ ਵਿੱਚ ਇਸ ਤਰ੍ਹਾਂ ਦੀਆਂ ਤਸਵੀਰਾਂ ਲਿਜਾ ਕੇ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਨਿਹੰਗ ਸਿੰਘ ਨੇ ਉਹ ਵੀ ਉੱਥੇ ਜਾ ਕੇ ਪ੍ਰਦਰਸ਼ਨ ਦੇ ਵਿੱਚ ਡਟੇ ਹੋਏ ਆ ਔਰ ਉਸ ਪ੍ਰਦਰਸ਼ਨ ਦੇ ਵਿੱਚ ਕਿਰਪਾਨ ਹੈ ਜਿਹੜੀ ਉਹ ਇੱਕ ਸਿੱਖੀ ਸਰੂਪ ਦੇ ਵਿੱਚ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹਨਾਂ ਕੋਲ ਵੀ ਕਿਰਪਾਨ ਹੈ, ਜਾਂ ਜਿਨ੍ਹਾਂ ਉਹ ਡੰਡਿਆਂ ਸੋਟਿਆਂ ਦੀ ਗੱਲ ਕਰਦੇ ਨੇ ਉਹ ਤਾਂ ਝੰਡੇ ਸੀ। ਕਿਸਾਨਾਂ ਕੋਲ ਕੋਈ ਵੀ ਅਸੀਂ ਤਾਂ ਹਥਿਆਰ ਦੇਖਿਆ ਨਹੀਂ ਜਿੰਨੀ ਦਿਨ ਜਿਹੜਾ ਉੱਥੇ ਅੰਦੋਲਨ ਕਵਰ ਕੀਤਾ। ਪਰ ਹਾਈ ਕੋਰਟ ਨੂੰ ਵੀ ਕਿਤੇ ਨਾ ਕਿਤੇ ਇਸ ਮਸਲੇ ਦੇ ਵਿੱਚ ਅੱਜ ਪਤਾ ਲੱਗ ਗਿਆ ਕਿ ਹਰਿਆਣਾ ਪੁਲਿਸ ਆ ਜਿਹੜੀ ਆਪਣੇ ਆਪ ਨੂੰ ਬਚਾਉਣ ਦੀ ਖਾਤਰ, ਪ੍ਰਸ਼ਾਸਨ ਬਚਾਉਣ ਦੀ ਖਾਤਰ ਕੀ ਕੁਝ ਉੱਥੇ ਕਹਿ ਰਿਹਾ, ਪੇਸ਼ ਕਰ ਰਿਹਾ। ਗਲਤ ਢੰਗ ਦੇ ਨਾਲ ਤਸਵੀਰਾਂ ਪੇਸ਼ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਕਰਕੇ ਵਾਰ-ਵਾਰ ਹਾਈ ਕੋਰਟ ਨੂੰ ਅੱਜ ਕਹਿਣਾ ਪਿਆ ਕਿ ਉੱਥੇ ਬੱਚਿਆਂ ਦਾ ਕੀ ਕੰਮ ਹੈ, ਕੀ ਬੱਚਿਆਂ ਨੂੰ ਢਾਲ ਬਣਾਇਆ ਜਾ ਰਿਹਾ ਹੈ ਅੰਦੋਲਨ ਦੇ ਵਿੱਚ। ਇਹ ਸ਼ਾਇਦ ਨਹੀਂ ਜਾਣਦੇ ਕਿ ਚਾਹੇ ਦਿੱਲੀ ਅੰਦੋਲਨ ਜਦੋਂ ਚੱਲਿਆ ਸੀ, ਪਰਿਵਾਰਾਂ ਦੇ ਪਰਿਵਾਰ ਉੱਥੇ ਵੀ ਪਹੁੰਚੇ ਸੀ ਤੇ ਇੱਥੇ ਵੀ ਆ ਜਿਹੜੇ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਆ। ਕਿ ਲੋਹੇ ਦੀਆਂ ਗੋਲੀਆਂ ਲੱਗੀਆਂ ਨੇ, ਗੋਲੀ ਲੱਗੀ ਆ ਜਿਹੜੀ ਸਿਰ ਦੇ ਵਿੱਚ ਜਿਹੜੀਆਂ ਚੱਲੀਆਂ ਹੋਣਗੀਆਂ ਉੱਥੇ, ਜਿਹੜੀ ਇੱਕ ਗੋਲੀ ਸਿਰ ਦੇ ਵਿੱਚ ਲੱਗੀ ਹੈ ਜਿਸ ਦੇ ਨਾਲ ਮੌਤ ਹੋ ਜਾਂਦੀ ਹੈ ਜਾਂ ਕਤਲ ਕਰ ਦਿੱਤਾ ਜਾਂਦਾ ਹੈ ਸ਼ੁਭਕਰਨ ਦਾ। ਉਸ ਤੋਂ ਬਾਅਦ ਸ਼ੁਭਕਰਨ ਨੂੰ ਵੀ ਇਨਸਾਫ ਪਰਿਵਾਰ ਨੂੰ ਲੈਣ ਦੀ ਖਾਤਰ ਕੀ ਕੁਝ ਨਹੀਂ ਕਰਨਾ ਪਿਆ। 7 ਦਿਨ ਦਾ ਸਮਾਂ ਦੇਰੀ ਕਿਉਂ ਹੋਈ? ਪੰਜਾਬ ਪੁਲਿਸ ਨੂੰ ਵੀ ਜ਼ੀਰੋ FIR ਦਰਜ ਜਿਹੜੀ ਕੀਤੀ ਗਈ, 302 ਧਾਰਾ ਲਾਈ ਗਈ, ਉਸ ਦਾ ਵੀ ਹਾਲੇ ਤੱਕ ਜਵਾਬ ਪੁਖਤਾ ਪੰਜਾਬ ਪੁਲਿਸ ਵੀ ਨਹੀਂ ਦੇ ਸਕੀ। ਹਾਈ ਕੋਰਟ ਦੇ ਰਿਟਾਇਰਡ ਜੱਜ ਨੇ ਜਿਨ੍ਹਾਂ ਨੂੰ ਮੁਖੀ ਬਣਾਇਆ ਗਿਆ ਸਿੱਟ ਦਾ, ਤੇ ਦੋ ਅਧਿਕਾਰੀ ਹੋਣਗੇ ਜਿਸ ਦੇ ਵਿੱਚ ਇੱਕ ADGP rank ਦੇ ਅਧਿਕਾਰੀ ਹਰਿਆਣੇ ਦੇ ਹੋਣਗੇ, ਇੱਕ ਪੰਜਾਬ ਦੇ ਹੋਣਗੇ। ਇਹ ਤਿੰਨ ਮੈਂਬਰੀ ਜਿਹੜੀ ਜਾਂਚ ਕਮੇਟੀ ਬਣਾ ਦਿੱਤੀ ਗਈ ਹੈ, ਜਿਹੜੀ ਕਿ 1 ਮਹੀਨੇ ਦੇ ਅੰਦਰ ਅੰਦਰ ਰਿਪੋਰਟ ਦਰਜ ਕਰੇਗੀ। ਹਰਿਆਣਾ ਪ੍ਰਸ਼ਾਸਨ ਨੂੰ ਇਹ ਵੀ ਪੁੱਛਿਆ ਗਿਆ, ਇਸ ਰਿਪੋਰਟ ਦੇ ਵਿੱਚ ਵੀ ਦਰਜ ਹੋਣਾ ਹੈ ਕਿ ਕੀ ਉੱਥੇ ਜਿੰਨਾ ਕੁਝ ਬਲ ਵਰਤਿਆ ਗਿਆ, ਕੀ ਕਿਸਾਨਾਂ ਨੂੰ ਰੋਕਣ ਦੇ ਲਈ ਇੰਨਾ ਵਰਤਿਆ ਜਾਣਾ ਸੀ? ਇੱਕ ਸੂਚੀ ਵੀ ਮੰਗੀ ਗਈ ਹੈ ਕਿ ਤੁਸੀਂ ਰੋਕਣ ਦੇ ਲਈ ਕੀ ਕੀ ਚੀਜ਼ਾਂ ਵਰਤੀਆਂ। ਹਰਿਆਣਾ ਪੁਲਿਸ ਵਾਰ-ਵਾਰ ਇਹ ਗੱਲ ਕਬੂਲ ਰਹੀ ਹੈ ਕਿ ਅਸੀਂ ਤਾਂ ਰਬੜ ਦੀਆਂ ਗੋਲੀਆਂ ਵਰਤੀਆਂ, ਉਸ ਦਾ ਪ੍ਰਯੋਗ ਕੀਤਾ, ਪਰ ਅਦਾਲਤ ਦੇ ਹੁਕਮਾਂ ਦੇ ਮੁਤਾਬਕ ਉਹਨਾਂ ਦਾ ਵੀ ਪ੍ਰਯੋਗ ਕੀਤਾ ਨਹੀਂ ਜਾ ਸਕਦਾ, ਉਹ ਵੀ ਸਿੱਧੀਆਂ ਨਹੀਂ ਚਲਾਈਆਂ ਜਾ ਸਕਦੀਆਂ, ਜਿਹੜੀਆਂ ਕਿ ਹਰਿਆਣਾ ਪੁਲਿਸ ਨੇ ਤਾਂ ਮੰਨ ਲਿਆ, ਕਬੂਲ ਕਰ ਲਿਆ ਕਿ ਰਬੜ ਦੀਆਂ ਗੋਲੀਆਂ ਚਲਾਈਆਂ। ਹਰਿਆਣਾ ਪ੍ਰਸ਼ਾਸਨ ਤੋਂ ਵੀ ਜਵਾਬ ਤਲਬੀ ਤਾਂ ਤੈਅ ਕੀਤੀ ਗਈ ਹੈ। ਨਾਲ ਹੀ ਜਿਹੜੀ ਵਾਰੀ-ਵਾਰੀ ਤਸਵੀਰਾਂ ਦੇ ਜ਼ਰੀਏ ਕੁਝ ਗੱਲਾਂ ਨੇ ਜਿਹੜੀਆਂ ਖਬਰਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ ਹਾਈ ਕੋਰਟ ਦੇ ਗਲਿਆਰਿਆਂ ਦੇ ਵਿੱਚੋਂ, ਉੱਥੇ ਇਹ ਗੱਲ ਹੈ ਕਿ ਹਾਈ ਕੋਰਟ ਨੇ ਗੱਲ ਕਹੀ ਜ਼ਰੂਰ ਹੈ ਕਿ ਉੱਥੇ ਹਥਿਆਰਾਂ ਦਾ ਜਾਂ ਕਿਰਪਾਨਾਂ ਦਾ ਜਾਂ ਤਲਵਾਰਾਂ ਦਾ ਕੰਮ ਕੀ ਹੈ ਜਾਂ ਬੱਚਿਆਂ ਦਾ ਉੱਥੇ ਕੰਮ ਕੀ ਹੈ, ਪਰ ਜਿਹੜੀਆਂ ਤਸਵੀਰਾਂ ਨੇ ਉਸ ਢੰਗ ਦੇ ਨਾਲ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਪੇਸ਼ ਕੀਤੀਆਂ ਜਾ ਰਹੀਆਂ ਨੇ ਜਿਸ ਦੇ ਨਾਲ ਉਹਨਾਂ ਨੂੰ ਲੱਗਦਾ ਹੈ ਕਿ ਕਿਸਾਨ ਜਿਵੇਂ ਪਤਾ ਨਹੀਂ ਅੱਤਵਾਦੀ ਹੋਣ।
ਜਾਂ ਕਿਸਾਨ ਪਤਾ ਨਹੀਂ ਕੀ ਐਸੀ ਸ਼ੈ ਲੈ ਕੇ ਆਏ ਆਪਣੇ ਟਰੈਕਟਰ ਟਰਾਲੀਆਂ ਦੇ ਵਿੱਚ ਕਿ ਦਿੱਲੀ ਵੱਲ ਜੇਕਰ ਜਾਣਗੇ, ਆਪਣੀ ਰਾਜਧਾਨੀ ਵੱਲ ਜਾਣਗੇ ਤੇ ਪਤਾ ਨਹੀਂ ਕੀ ਕੁਝ ਨੁਕਸਾਨ ਹੋ ਜਾਣਾ। ਸੰਯੁਕਤ ਕਿਸਾਨ ਮੋਰਚੇ ਨੇ ਵੀ 14 ਤਰੀਕ ਨੂੰ ਮਹਾਪੰਚਾਇਤ ਜਿਹੜੀ ਰੱਖੀ ਹੋਈ ਹੈ ਦਿੱਲੀ ਦੇ ਵਿੱਚ, ਸਾਰਿਆਂ ਨੂੰ ਉੱਥੇ ਪਹੁੰਚਣ ਦੀ ਅਪੀਲ ਕੀਤੀ ਹੈ।
ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਸਿੰਘ। ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ ਹੈ, ਸ਼ੁਭਕਰਨ ਦੇ ਪਲਾਸਟਿਕ ਦੀ ਗੋਲੀ ਨਹੀਂ, ਲੋਹੇ ਦੀ ਗੋਲੀ ਵੱਜੀ ਹੈ। ਹਾਈ ਕੋਰਟ ਦੇ ਵਿੱਚ ਇੱਕ ਸਿੱਟ ਬਣਾ ਦਿੱਤੀ ਜਾਂਦੀ ਹੈ, ਉਹਦੀ ਜਿਹੜੀ ਅਗਵਾਈ ਹੈ ਰਿਟਾਇਰਡ ਜੱਜ ਕਰਨਗੇ। ਇਹ ਹੋਇਆ ਕੀ, ਜਿਹੜੇ ਹਰਿਆਣਾ ਸਰਕਾਰ ਨੂੰ ਜਵਾਬ ਤਲਬੀ ਕੀਤੀ ਗਈ ਹੈ, ਇਸ ਪੂਰੇ ਮਸਲੇ ਦੇ ਵਿੱਚ ਚਰਚਾ ਕਰਾਂਗੇ। ਮੇਰੇ ਨਾਲ ਜੁੜੇ ਨੇ ਮੇਰੇ ਸਾਥੀ sandeep ladhuka। ਸੰਦੀਪ, ਜਿਹੜਾ ਅੱਜ ਝਾੜ ਝੰਬ ਕੀਤੀ ਹੈ ਹਾਈ ਕੋਰਟ ਨੇ, ਤੇ ਜਿਹੜੀ ਗੋਲੀ ਇਹ ਕਹਿੰਦੇ ਸੀਗੇ ਕਿ ਪਲਾਸਟਿਕ ਦੀ ਗੋਲੀ ਵੱਜੀ ਹੈ, ਜਿਹੜੀ ਹਰਿਆਣਾ ਪੁਲਿਸ ਦਾਅਵਾ ਕਰਦੀ ਸੀ, ਵੱਜੀ ਹੈ ਲੋਹੇ ਦੀ ਗੋਲੀ, ਹੋਇਆ ਕੀ ਜਿਹੜੀ ਹੁਣ ਝਾੜ ਝੰਬ ਕੀਤੀ ਹੈ? ਇਹ ਪੂਰੀ ਗੱਲ ਜਿਹੜਾ ਵਿਸ਼ਾ ਹੈਗਾ, ਇਹ ਤੇ ਚਰਚਾ ਹੈ ਤੇ ਚਾਨਣਾ ਪਾਓ।
ਸਭ ਤੋਂ ਪਹਿਲੀ ਗੱਲ ਇਹ ਹੈ ਕਿ ਕਿਸਾਨ ਅੰਦੋਲਨ ਦੀ ਜਿਹੜੀ ਸ਼ੁਰੂਆਤ ਹੈ, ਸਾਰੇ ਜਾਣਦੇ ਆ, 13 ਫਰਵਰੀ ਨੂੰ ਹੋ ਚੁੱਕੀ ਸੀ। ਦਿੱਲੀ ਕੂਚ ਦਾ ਐਲਾਨ ਸੀ, ਪਰ ਦਿੱਲੀ ਜਾਣ ਦੀ ਖਾਤਰ ਕੀ ਕੁਝ ਅੜਿੱਕੇ ਡਾਹੇ ਗਏ ਹਰਿਆਣਾ ਪ੍ਰਸ਼ਾਸਨ ਨੇ, ਪੰਜਾਬ ਵਾਲੇ ਵੇਖਦੇ ਰਹਿ ਗਏ ਮੂਕ ਦਰਸ਼ਕ ਬਣ ਕੇ। ਤੇ ਜਿਵੇਂ ਸ਼ੰਭੂ ਬਾਰਡਰ ਦੇ ਉੱਤੇ ਘੱਗਰ ਦਰਿਆ ਦੇ ਉੱਤੇ ਬੈਰੀਕੇਟਿੰਗ ਕੀਤੀ ਗਈ, ਪਹਿਲਾਂ ਤਾਂ ਇਹੀ ਸ਼ਸ਼ੋ ਪੰਜ ਬਣਿਆ ਰਿਹਾ ਕਿ ਉਹ ਕਿਹੜੇ ਅਧਿਕਾਰ ਖੇਤਰ ਦੇ ਵਿੱਚ ਆ ਜਿਹੜੀ ਬੈਰੀਕੇਟਿੰਗ ਕੀਤੀ ਗਈ ਹੈ। ਉਸ ਤੋਂ ਬਾਅਦ ਫਿਰ 13 ਤੋਂ ਲੈ ਕੇ 21 ਤੱਕ ਜਿਹੜਾ ਮਸਲਾ ਆਉਂਦਾ ਆਉਂਦਾ, ਮੀਟਿੰਗਾਂ ਵੀ ਹੋਈਆਂ, 4-5 ਦਫਾ ਮੀਟਿੰਗਾਂ ਹੋਈਆਂ, ਜਿਸ ਦਾ ਜ਼ਿਕਰ ਵੀ ਕੀਤਾ ਗਿਆ ਕਿ ਮੀਟਿੰਗਾਂ ਹੋਈਆਂ, ਹਾਲੇ ਵੀ ਦਰਵਾਜ਼ੇ ਖੁੱਲ੍ਹੇ ਆ। ਕੇਂਦਰ ਸਰਕਾਰ ਦੇ ਵਕੀਲ ਜਿਹੜੇ ਪੇਸ਼ ਹੋਏ ਸੀ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਗੱਲ ਕਹੀ ਹੈ ਕਿ ਹਾਲੇ ਵੀ ਕੇਂਦਰ ਸਰਕਾਰ ਦੇ ਵੱਲੋਂ ਰਸਤੇ ਖੁੱਲ੍ਹੇ ਆ, ਪਰ ਰਸਤੇ ਅਦਾਲਤ ਵਿੱਚ ਕੀ ਕਿਹਾ ਜਾ ਰਿਹਾ, ਸੜਕਾਂ ਉੱਤੇ ਕੀ ਹੋ ਰਿਹਾ ਤੇ ਕੇਂਦਰ ਦਿੱਲੀ ਦੇ ਵਿੱਚ ਬਹਿ ਕੇ ਫੈਸਲੇ ਕੀ ਲਏ ਜਾ ਰਹੇ ਆ, ਸਾਰਿਆਂ ਵਿੱਚ ਅੰਤਰ ਬਹੁਤ ਹੈ। ਅੱਜ ਦੀਆਂ ਜਿਹੜੀਆਂ ਪਟੀਸ਼ਨਾਂ ਤੇ ਸੁਣਵਾਈ ਸੀ, ਪਟੀਸ਼ਨਾਂ ਨੂੰ ਇੱਕ ਤਾਂ ਇਕੱਠਿਆਂ ਕਰ ਦਿੱਤਾ ਗਿਆ ਕਿਉਂਕਿ ਪਟੀਸ਼ਨਾਂ ਪੈ ਵੀ ਕਾਫੀ ਗਈਆਂ ਸੀ। ਪਟੀਸ਼ਨ ਕਰਤਾ ਨੇ ਉਹਨਾਂ ਨੇ ਵੀ ਆਪਣੇ ਪੱਖ ਰੱਖੇ ਨੇ, ਪੰਜਾਬ ਸਰਕਾਰ ਦੇ ਵਕੀਲਾਂ ਨੇ ਕੀ ਕਿਹਾ, ਉਹ ਵੀ ਗੱਲਾਂ ਸਾਹਮਣੇ ਆਈਆਂ ਨੇ। ਹਰਿਆਣਾ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਡੀਐਸਪੀ ਜੋਗਿੰਦਰ ਸ਼ਰਮਾ ਨੇ, ਉਹ ਵੀ ਉੱਥੇ ਤਸਵੀਰਾਂ ਲੈ ਕੇ ਐਲਬਮ ਪੂਰੀ ਪਹੁੰਚੇ ਸੀ, ਜਿਸ ਦੇ ਕਰਕੇ ਹਾਈ ਕੋਰਟ ਨੇ ਇੱਥੋਂ ਤੱਕ ਕਿਹਾ ਕਿ ਬੱਚਿਆਂ ਦਾ ਉੱਥੇ ਕੰਮ ਕੀ ਆ, ਬੱਚਿਆਂ ਨੂੰ ਕੀ ਢਾਲ ਬਣਾ ਕੇ ਇਸ ਅੰਦੋਲਨ ਨੂੰ ਅੱਗੇ ਵਧਿਆ ਜਾ ਰਿਹਾ ਸੀ ਔਰ ਉੱਥੇ ਤਲਵਾਰਾਂ ਦਾ ਕੀ ਕੰਮ ਹੈ। ਔਰ ਇਹ ਸਾਰੀਆਂ ਗੱਲਾਂ ਜਿਹੜੀਆਂ ਤਸਵੀਰਾਂ ਨੂੰ, ਕੀ ਹੁਣ ਤਸਵੀਰਾਂ ਨੂੰ ਹਰਿਆਣਾ ਪ੍ਰਸ਼ਾਸਨ ਹਾਲੇ ਵੀ ਇੰਨੀ ਬੇਸ਼ਰਮੀ ਵਰਤ ਰਿਹਾ ਕਿ ਹਾਈ ਕੋਰਟ ਨੂੰ ਵੀ ਕੀ ਇਹ ਗੁੰਮਰਾਹ ਕੀਤਾ ਜਾ ਰਿਹਾ ਕਿ ਅਦਾਲਤ ਦੇ ਵਿੱਚ ਇਸ ਤਰ੍ਹਾਂ ਦੀਆਂ ਤਸਵੀਰਾਂ ਲਿਜਾ ਕੇ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਨਿਹੰਗ ਸਿੰਘ ਨੇ ਉਹ ਵੀ ਉੱਥੇ ਜਾ ਕੇ ਪ੍ਰਦਰਸ਼ਨ ਦੇ ਵਿੱਚ ਡਟੇ ਹੋਏ ਆ ਔਰ ਉਸ ਪ੍ਰਦਰਸ਼ਨ ਦੇ ਵਿੱਚ ਕਿਰਪਾਨ ਹੈ ਜਿਹੜੀ ਉਹ ਇੱਕ ਸਿੱਖੀ ਸਰੂਪ ਦੇ ਵਿੱਚ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹਨਾਂ ਕੋਲ ਵੀ ਕਿਰਪਾਨ ਹੈ, ਜਾਂ ਜਿਨ੍ਹਾਂ ਉਹ ਡੰਡਿਆਂ ਸੋਟਿਆਂ ਦੀ ਗੱਲ ਕਰਦੇ ਨੇ ਉਹ ਤਾਂ ਝੰਡੇ ਸੀ ਕਿਸਾਨਾਂ ਦੇ। ਅਸੀਂ ਵੀ ਕਿੰਨੀ ਵਾਰੀ ਰਿਪੋਰਟ ਕੀਤਾ, ਬਹੁਤ ਸਾਰੇ ਲੋਕਾਂ ਨੈਸ਼ਨਲ ਮੀਡੀਆ ਨੇ ਵੀ ਰਿਪੋਰਟ ਕੀਤਾ, ਕਿਸਾਨਾਂ ਕੋਲ ਕੋਈ ਵੀ ਅਸੀਂ ਤਾਂ ਹਥਿਆਰ ਦੇਖਿਆ ਨਹੀਂ ਜਿੰਨੀ ਦਿਨ ਜਿਹੜਾ ਉੱਥੇ ਅੰਦੋਲਨ ਕਵਰ ਕੀਤਾ। ਪਰ ਹਾਈ ਕੋਰਟ ਨੂੰ ਵੀ ਕਿਤੇ ਨਾ ਕਿਤੇ ਇਸ ਮਸਲੇ ਦੇ ਵਿੱਚ ਅੱਜ ਪਤਾ ਲੱਗ ਗਿਆ ਕਿ ਹਰਿਆਣਾ ਪੁਲਿਸ ਆ ਜਿਹੜੀ ਆਪਣੇ ਆਪ ਨੂੰ ਬਚਾਉਣ ਦੀ ਖਾਤਰ, ਪ੍ਰਸ਼ਾਸਨ ਬਚਾਉਣ ਦੀ ਖਾਤਰ ਕੀ ਕੁਝ ਉੱਥੇ ਕਹਿ ਰਿਹਾ, ਪੇਸ਼ ਕਰ ਰਿਹਾ। ਗਲਤ ਢੰਗ ਦੇ ਨਾਲ ਤਸਵੀਰਾਂ ਪੇਸ਼ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਕਰਕੇ ਵਾਰ-ਵਾਰ ਹਾਈ ਕੋਰਟ ਨੂੰ ਅੱਜ ਕਹਿਣਾ ਪਿਆ ਕਿ ਉੱਥੇ ਬੱਚਿਆਂ ਦਾ ਕੀ ਕੰਮ ਹੈ, ਕੀ ਬੱਚਿਆਂ ਨੂੰ ਢਾਲ ਬਣਾਇਆ ਜਾ ਰਿਹਾ ਅੰਦੋਲਨ ਦੇ ਵਿੱਚ। ਇਹ ਸ਼ਾਇਦ ਨਹੀਂ ਜਾਣਦੇ ਕਿ ਚਾਹੇ ਦਿੱਲੀ ਅੰਦੋਲਨ ਜਦੋਂ ਚੱਲਿਆ ਸੀ, ਪਰਿਵਾਰਾਂ ਦੇ ਪਰਿਵਾਰ ਉੱਥੇ ਵੀ ਪਹੁੰਚੇ ਸੀ ਤੇ ਇੱਥੇ ਵੀ ਆ ਜਿਹੜੇ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਆ। ਹੁਣ ਦੋ ਗੱਲਾਂ, ਇੱਕ ਪਾਸੇ ਤੇ ਹਰਿਆਣਾ ਦੀ ਜਵਾਬ ਤਲਬੀ ਤੈਅ ਕੀਤੀ ਗਈ ਹੈ, ਹੁਣ ਜਿਹੜੀ ਸ਼ਹੀਦ ਸ਼ੁਭਕਰਨ ਦੀ ਵੀ ਗੱਲ ਕਰੀਏ ਅਸੀਂ, ਇੱਕ ਪਾਸੇ ਪੋਸਟਮਾਰਟਮ ਦੀ ਰਿਪੋਰਟ ਦੀਆਂ ਜਿਹੜੀਆਂ ਕੋਈ ਗੱਲਾਂ ਸਾਹਮਣੇ ਨਿਕਲ ਕੇ ਆਈਆਂ ਨੇ, ਜਨਤਕ ਹੋਈਆਂ ਨੇ, ਉਸ ਦੇ ਵਿੱਚ ਕਿਹਾ ਗਿਆ ਕਿ ਲੋਹੇ ਦੀਆਂ ਗੋਲੀਆਂ ਲੱਗੀਆਂ ਨੇ, ਗੋਲੀ ਲੱਗੀ ਹੈ ਜਿਹੜੀ ਸਿਰ ਦੇ ਵਿੱਚ ਜਿਹੜੀਆਂ ਚੱਲੀਆਂ ਹੋਣਗੀਆਂ ਉੱਥੇ, ਜਿਹੜੀ ਇੱਕ ਗੋਲੀ ਸਿਰ ਦੇ ਵਿੱਚ ਲੱਗੀ ਹੈ ਜਿਸ ਦੇ ਨਾਲ ਮੌਤ ਹੋ ਜਾਂਦੀ ਹੈ ਜਾਂ ਕਤਲ ਕਰ ਦਿੱਤਾ ਜਾਂਦਾ ਹੈ ਸ਼ੁਭਕਰਨ ਦਾ। ਉਸ ਤੋਂ ਬਾਅਦ ਸ਼ੁਭਕਰਨ ਨੂੰ ਵੀ ਇਨਸਾਫ ਪਰਿਵਾਰ ਨੂੰ ਲੈਣ ਦੀ ਖਾਤਰ ਕੀ ਕੁਝ ਨਹੀਂ ਕਰਨਾ ਪਿਆ। ਉੱਥੋਂ ਤੱਕ ਕਿ ਪੰਜਾਬ ਸਰਕਾਰ ਤੇ ਵੀ ਦਬਾਅ ਬਣਾਉਣ ਦੀ ਖਾਤਰ 7 ਦਿਨ ਦਾ ਸਮਾਂ ਲੱਗ ਜਾਂਦਾ ਹੈ ਔਰ 7 ਦਿਨ ਦਾ ਸਮਾਂ ਦੇਰੀ ਕਿਉਂ ਹੋਈ? ਪੰਜਾਬ ਪੁਲਿਸ ਨੂੰ ਵੀ ਜ਼ੀਰੋ FIR ਦਰਜ ਜਿਹੜੀ ਕੀਤੀ ਗਈ, 302 ਧਾਰਾ ਲਾਈ ਗਈ, ਉਸ ਦਾ ਵੀ ਹਾਲੇ ਤੱਕ ਜਵਾਬ ਪੁਖਤਾ ਪੰਜਾਬ ਪੁਲਿਸ ਵੀ ਨਹੀਂ ਦੇ ਸਕੀ। ਕਾਫੀ ਗੱਲਾਂ ਨੇ ਜਿਹੜੀਆਂ ਰਲਗੱਡ ਹੋ ਗਈਆਂ, ਜਿਸ ਦੇ ਕਰਕੇ ਕਈ ਜਣੇ ਭੰਬਲ ਭੂਸੇ ਵਿੱਚ ਵੀ ਅੱਜ ਰਹੇ ਕਿ ਹਾਈ ਕੋਰਟ ਕੀ ਕਿਸਾਨਾਂ ਦੇ ਖਿਲਾਫ ਕੋਈ ਫੈਸਲਾ ਅੱਜ ਸੁਣਾ ਰਹੀ ਹੈ, ਹਦਾਇਤਾਂ ਦੇ ਰਹੀ ਹੈ, ਜਾਂ ਫਿਰ ਹਰਿਆਣਾ ਪ੍ਰਸ਼ਾਸਨ ਤੇ ਪੰਜਾਬ ਪ੍ਰਸ਼ਾਸਨ ਦੀ ਜਵਾਬ ਤਲਬੀ ਤੈਅ ਕੀਤੀ ਜਾ ਰਹੀ ਹੈ। ਇਸ ਕਰਕੇ ਗੱਲਾਂ ਕਈ ਮਿਕਸ ਹੋ ਗਈਆਂ, ਕਿਉਂਕਿ ਪਟੀਸ਼ਨਾਂ ਬਹੁਤ ਸੀ। ਇੱਥੋਂ ਤੱਕ ਕਿ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਵੀ ਪਟੀਸ਼ਨ ਆ ਜਿਹੜੀ ਪਾਈ ਗਈ ਸੀ, ਉਸ ਦੇ ਉੱਤੇ ਵੀ ਜਿਹੜਾ ਕੀ ਹੈ ਵਕੀਲ ਉਹਨਾਂ ਦੇ ਵੱਲੋਂ ਵੀ ਪੇਸ਼ ਹੋਏ ਨੇ। ਫਿਰ ਜਿਹੜੀ ਇਹ ਸੁਣਵਾਈ ਹੋ ਰਹੀ ਸੀ, ਜੇਕਰ ਅਸੀਂ ਪਹਿਲਾਂ ਪੜਾਅ ਦਰ ਪੜਾਅ ਗੱਲ ਕਰੀਏ ਕਿ ਜਿੰਨੀਆਂ ਟਿੱਪਣੀਆਂ ਉੱਥੇ ਹੋਈਆਂ, ਇੱਕ ਤਾਂ ਇਹ ਕਿ ਨਿਆਂਇਕ ਜਾਂਚ ਹੋਣੀ ਹੈ, ਇਸ ਦੇ ਲਈ ਹਾਈ ਕੋਰਟ ਦੇ ਰਿਟਾਇਰਡ ਜੱਜ ਨੇ ਜਿਨ੍ਹਾਂ ਨੂੰ ਮੁਖੀ ਬਣਾਇਆ ਗਿਆ ਸਿੱਟ ਦਾ, ਤੇ ਦੋ ਅਧਿਕਾਰੀ ਹੋਣਗੇ, ਜਿਸ ਦੇ ਵਿੱਚ ਇੱਕ ADGP rank ਦੇ ਅਧਿਕਾਰੀ ਹਰਿਆਣੇ ਦੇ ਹੋਣਗੇ, ਇੱਕ ਪੰਜਾਬ ਦੇ ਹੋਣਗੇ। ਇਹ ਤਿੰਨ ਮੈਂਬਰੀ ਜਿਹੜੀ ਜਾਂਚ ਕਮੇਟੀ ਬਣਾ ਦਿੱਤੀ ਗਈ ਹੈ, ਜਿਹੜੀ ਕਿ 1 ਮਹੀਨੇ ਦੇ ਅੰਦਰ ਅੰਦਰ ਰਿਪੋਰਟ ਦਰਜ ਕਰੇਗੀ ਕਿ ਆਖਰਕਾਰ ਪੂਰੇ ਘਟਨਾਕ੍ਰਮ ਦੇ ਵਿੱਚ ਕੀ ਹੋਇਆ। ਕਿ ਹਰਿਆਣਾ ਪ੍ਰਸ਼ਾਸਨ ਨੂੰ ਇਹ ਵੀ ਪੁੱਛਿਆ ਗਿਆ, ਇਸ ਰਿਪੋਰਟ ਦੇ ਵਿੱਚ ਵੀ ਦਰਜ ਹੋਣਾ ਹੈ ਕਿ ਕੀ ਉੱਥੇ ਜਿੰਨਾ ਕੁਛ ਬਲ ਵਰਤਿਆ ਗਿਆ, ਕੀ ਕਿਸਾਨਾਂ ਨੂੰ ਰੋਕਣ ਦੇ ਲਈ ਇੰਨਾ ਵਰਤਿਆ ਜਾਣਾ ਸੀ? ਇੱਕ ਸੂਚੀ ਵੀ ਮੰਗੀ ਗਈ ਹੈ ਕਿ ਤੁਸੀਂ ਰੋਕਣ ਦੇ ਲਈ ਕੀ ਕੀ ਚੀਜ਼ਾਂ ਵਰਤੀਆਂ। ਇੱਕ ਪਟੀਸ਼ਨ ਕਰਤਾ ਨੇ ਜਿਹੜੇ ਸ਼ਾਇਦ ਉਦੇ ਪ੍ਰਤਾਪ ਉਹਨਾਂ ਦਾ ਨਾਮ ਹੈ, ਤਾਂ ਉਹ ਜਿਹੜਾ ਨਾਮ ਅਸੀਂ ਭੁੱਲ ਵੀ ਰਹੇ ਹੋਵਾਂਗੇ, ਪਰ ਉਹ ਪਟੀਸ਼ਨ ਕਰਤਾ ਨੇ ਇਸ ਮਾਮਲੇ ਦੇ ਵਿੱਚ, ਉਹਨਾਂ ਨੇ ਇੱਥੋਂ ਤੱਕ ਸਵਾਲ ਖੜੇ ਕੀਤੇ ਨੇ, ਹਾਈ ਕੋਰਟ ਦੇ ਵਿੱਚ ਆਪਣੀ ਗੱਲ ਤੱਕ ਵੀ ਰੱਖੀ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਹਰਿਆਣਾ ਪੁਲਿਸ ਵਾਰ-ਵਾਰ ਇਹ ਗੱਲ ਕਬੂਲ ਰਹੀ ਹੈ ਕਿ ਅਸੀਂ ਤਾਂ ਰਬੜ ਦੀਆਂ ਗੋਲੀਆਂ ਵਰਤੀਆਂ, ਉਸ ਦਾ ਪ੍ਰਯੋਗ ਕੀਤਾ, ਪਰ ਅਦਾਲਤ ਦੇ ਹੁਕਮਾਂ ਦੇ ਮੁਤਾਬਕ ਉਹਨਾਂ ਦਾ ਵੀ ਪ੍ਰਯੋਗ ਕੀਤਾ ਨਹੀਂ ਜਾ ਸਕਦਾ, ਉਹ ਵੀ ਸਿੱਧੀਆਂ ਨਹੀਂ ਚਲਾਈਆਂ ਜਾ ਸਕਦੀਆਂ, ਜਿਹੜੀਆਂ ਕਿ ਹਰਿਆਣਾ ਪੁਲਿਸ ਨੇ ਤਾਂ ਮੰਨ ਲਿਆ, ਕਬੂਲ ਕਰ ਲਿਆ ਕਿ ਰਬੜ ਦੀਆਂ ਗੋਲੀਆਂ ਚਲਾਈਆਂ, ਪਰ ਉੱਥੇ ਜਿਹੜੀਆਂ ਡਿਸਕਸ਼ਨ ਹੋਈ ਹੈ ਜਾਂ ਫਿਰ ਉੱਥੇ ਕਹਿ ਲਈਏ ਹਦਾਇਤਾਂ ਦਿੱਤੀਆਂ ਗਈਆਂ ਨੇ, ਉਸ ਦੇ ਵਿੱਚ ਇੱਕ ਗੱਲ ਸਾਫ਼ ਹੈ ਕਿ ਹਰਿਆਣਾ ਪ੍ਰਸ਼ਾਸਨ ਤੋਂ ਵੀ ਜਵਾਬ ਤਲਬੀ ਤਾਂ ਤੈਅ ਕੀਤੀ ਗਈ ਹੈ। ਨਾਲ ਹੀ ਜਿਹੜੀ ਵਾਰੀ-ਵਾਰੀ ਤਸਵੀਰਾਂ ਦੇ ਜ਼ਰੀਏ ਕੁਝ ਗੱਲਾਂ ਨੇ, ਜਿਹੜੀਆਂ ਖਬਰਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ ਹਾਈ ਕੋਰਟ ਦੇ ਗਲਿਆਰਿਆਂ ਦੇ ਵਿੱਚੋਂ, ਉੱਥੇ ਇਹ ਗੱਲ ਹੈ ਕਿ ਹਾਈ ਕੋਰਟ ਨੇ ਗੱਲ ਕਹੀ ਜ਼ਰੂਰ ਹੈ ਕਿ ਉੱਥੇ ਹਥਿਆਰਾਂ ਦਾ ਜਾਂ ਕਿਰਪਾਨਾਂ ਦਾ ਜਾਂ ਤਲਵਾਰਾਂ ਦਾ ਕੰਮ ਕੀ ਹੈ ਜਾਂ ਬੱਚਿਆਂ ਦਾ ਉੱਥੇ ਕੰਮ ਕੀ ਹੈ, ਪਰ ਜਿਹੜੀਆਂ ਤਸਵੀਰਾਂ ਨੇ ਉਸ ਢੰਗ ਦੇ ਨਾਲ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਪੇਸ਼ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਨਾਲ ਉਹਨਾਂ ਨੂੰ ਲੱਗਦਾ ਹੈ ਕਿ ਕਿਸਾਨ ਜਿਵੇਂ ਪਤਾ ਨਹੀਂ ਅੱਤਵਾਦੀ ਹੋਣ ਜਾਂ ਕਿਸਾਨ ਪਤਾ ਨਹੀਂ ਕੀ ਐਸੀ ਸ਼ੈ ਲੈ ਕੇ ਆਏ ਆਪਣੇ ਟਰੈਕਟਰ ਟਰਾਲੀਆਂ ਦੇ ਵਿੱਚ ਕਿ ਦਿੱਲੀ ਵੱਲ ਜੇਕਰ ਜਾਣਗੇ, ਆਪਣੀ ਰਾਜਧਾਨੀ ਵੱਲ ਜਾਣਗੇ ਤਾਂ ਪਤਾ ਨਹੀਂ ਕੀ ਕੁਝ ਨੁਕਸਾਨ ਹੋ ਜਾਣਾ। ਪਰ ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਸਭ ਤੋਂ ਵੱਡੀ ਮੰਗ, ਜਿਹੜੀਆਂ ਪੁਰਾਣੀਆਂ ਮੰਗਾਂ ਨੇ, ਨਵਾਂ ਅੰਦੋਲਨ ਹੈ। ਹਾਲਾਂਕਿ ਸੰਯੁਕਤ ਕਿਸਾਨ ਮੋਰਚੇ ਨੇ ਵੀ 14 ਤਰੀਕ ਨੂੰ ਮਹਾਪੰਚਾਇਤ ਜਿਹੜੀ ਰੱਖੀ ਹੋਈ ਹੈ ਦਿੱਲੀ ਦੇ ਵਿੱਚ, ਸਾਰਿਆਂ ਨੂੰ ਉੱਥੇ ਪਹੁੰਚਣ ਦੀ ਅਪੀਲ ਕੀਤੀ ਹੈ। ਇਹ ਤੋਂ ਪਹਿਲਾਂ 6 ਤਰੀਕ ਨੂੰ ਜਿਹੜਾ ਕੀ ਹੈ sarwan singh pandher, ਡੱਲੇਵਾਲ ਸਾਹਿਬ, ਸੁਰਜੀਤ ਸਿੰਘ ਫੂਲ ਤੇ ਇਹਨਾਂ ਨਾਲ ਹਰਿਆਣੇ ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਜਥੇਬੰਦੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਉਹਨਾਂ ਨੇ ਗੱਲ ਕਹੀ ਕਿ ਉੱਥੇ ਪਹੁੰਚਣਾ ਚਾਹੀਦਾ। 10 ਤਰੀਕ ਨੂੰ ਰੇਲਾਂ ਦਾ ਚੱਕਾ ਵੀ ਜਾਮ ਹੋਣਾ 12 ਵਜੇ ਤੋਂ ਲੈ ਕੇ 4 ਵਜੇ ਤੱਕ। ਇਹ ਸਾਰੀਆਂ ਗੱਲਾਂ ਕਿਸਾਨ ਦਬਾਅ ਬਣਾਉਣ ਦੀ ਖਾਤਰ, ਇੱਥੋਂ ਤੱਕ ਕਿ ਫੈਸਲਾ ਇਹ ਵੀ ਲੈ ਲਿਆ ਗਿਆ ਕਿ ਹੁਣ 8 ਮਾਰਚ ਨੂੰ, ਯਾਨੀ ਕਿ ਕੱਲ, ਬੀਬੀਆਂ ਮੋਰਚਾ ਸਾਂਭਣਗੀਆਂ ਉੱਥੇ, ਕਿਉਂਕਿ ਔਰਤਾਂ ਦੇ ਲਈ ਸਪੈਸ਼ਲ ਕਈ ਜਿਹੜੇ ਪਲ ਹੁੰਦੇ ਆ, ਲੰਮੇ ਹੁੰਦੇ ਆ, ਦਿਨ ਮਿੱਥੇ ਹੁੰਦੇ ਆ, ਤੇ ਉਸ ਦੇ ਲਈ ਔਰਤਾਂ ਨੂੰ ਅਗਵਾਈ ਕਰਨ ਦੇ ਲਈ ਅੱਗੇ ਫੈਸਲਾ ਕੀਤਾ ਗਿਆ ਕਿ ਉਹ ਅਗਵਾਈ ਕਰਨਗੀਆਂ। ਔਰ ਫਿਲਹਾਲ ਦੀ ਘੜੀ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਤੇ ਡੱਬ ਵਾਲੀ ਪਾਸੇ ਜਿਹੜੇ ਕਿਸਾਨ ਬੈਠੇ ਆ ਹਰਿਆਣਾ ਤੇ ਪੰਜਾਬ ਦੇ, ਹਰਿਆਣਾ ਪੰਜਾਬ ਨੂੰ ਛੱਡ ਕੇ ਬਾਕੀ ਸਾਰੇ ਕਿਸਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਦਿੱਲੀ ਜਾ ਕੇ ਰੋਸ ਮੁਜ਼ਾਹਰਿਆਂ ਦੇ ਵਿੱਚ ਹਿੱਸਾ ਲੈਣ ਔਰ ਜਿਹੜੀ 14 ਨੂੰ ਮਹਾਂ ਪੰਚਾਇਤ ਹੋਣੀ ਉਹਦੇ ਵਿੱਚ ਵੀ ਹਿੱਸਾ ਲੈਣ। ਪਰ ਜਿੱਥੋਂ ਤੱਕ ਰਹੀ ਗੱਲ ਗੁੰਮਰਾਹ ਕਰਨ ਦੀ ਜਾਂ ਜਿਹੜਾ ਕੁਝ ਵੀ ਹਾਈ ਕੋਰਟ ਦੇ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਹੁਣ ਨਿਆਂਇਕ ਜਾਂਚ ਦੇ ਵਿੱਚ ਦੇਖਦੇ ਹਾਂ ਕੀ ਨਿਕਲਦਾ, ਕਿਉਂਕਿ ਹਾਈ ਕੋਰਟ ਨੂੰ ਵੀ ਨਿਆਂਇਕ ਜਾਂਚ ਕਰਵਾਉਣ ਦੇ ਲਈ ਇੱਕ ਰਿਟਾਇਰਡ ਜੱਜ ਦੀ ਡਿਊਟੀ ਲਾਉਣੀ ਪਈ ਹੈ। ਨਾਲ ਹਰਿਆਣਾ ਤੇ ਪੰਜਾਬ ਪੁਲਿਸ ਦੇ ਜਿਹੜੇ ADGP rank ਦੇ ਅਧਿਕਾਰੀ ਜ਼ਰੂਰ ਹੋਣਗੇ, ਉਹਨਾਂ ਨੂੰ ਵੀ ਸ਼ਾਇਦ ਹਾਈ ਕੋਰਟ ਦੇ ਜੱਜ ਸਾਹਿਬਾਨ ਨੂੰ ਵੀ ਭਰੋਸਾ ਨਹੀਂ ਰਿਹਾ ਕਿ ਪੰਜਾਬ ਪੁਲਿਸ ਆਪਣੀ ਥਾਂ ਦੇ ਉੱਤੇ ਕੁਝ ਹੋਰ ਕਹਿੰਦੀ ਹੈ। ਇੱਥੋਂ ਤੱਕ ਕਿ ਸ਼ਹੀਦ ਸ਼ੁਭਕਰਨ ਦਾ ਜਿਹੜਾ ਪੋਸਟਮਾਰਟਮ ਦੀਆਂ ਗੱਲਾਂ ਸਾਹਮਣੇ ਆਈਆਂ, ਰਿਪੋਰਟ ਦੀ ਗੱਲ ਸਾਹਮਣੇ ਆਈ ਕਿ ਗੋਲੀ ਲੋਹੇ ਦੀ ਲੱਗਦੀ ਹੈ, ਗੱਲਾਂ ਪੰਜਾਬ ਪੁਲਿਸ ਵੀ ਕੁਝ ਹੋਰ ਕਰਦੀ ਰਹੀ, ਹਰਿਆਣਾ ਪੁਲਿਸ ਤੇ ਅੱਜ ਤੱਕ ਇਹ ਰੱਟਾ ਲਾਈ ਬੈਠੀ ਹੈ ਕਿ ਅਸੀਂ ਰਬੜ ਦੀਆਂ ਗੋਲੀਆਂ ਚਲਾਈਆਂ, ਪਰ ਉੱਥੇ ਕੌਣ ਚਲਾ ਗਿਆ, ਇਸ ਦੀ ਜਵਾਬ ਤਲਬੀ ਕੌਣ ਤੈਅ ਕਰੇਗਾ? ਪੰਜਾਬ ਪੁਲਿਸ ਦੀ ਤਾਂ ਇੱਥੋਂ ਤੱਕ ਨਿਕੰਮੀ ਗੱਲ ਹੈ ਕਿ ਇਹੀ ਨਹੀਂ ਦੱਸ ਸਕੀ ਹਾਲੇ ਤੱਕ ਕਿ ਉਹ ਦਾਇਰਾ ਕਿਹੜਾ ਸੀ, ਅਧਿਕਾਰ ਖੇਤਰ ਕਿਹੜਾ ਸੀ। ਹਰਿਆਣਾ ਨੇ ਹਾਲਾਂਕਿ ਦੱਸ ਦਿੱਤਾ ਕਿ ਅਧਿਕਾਰ ਖੇਤਰ ਉਹ ਹਰਿਆਣੇ ਦਾ ਸੀ ਜਿਸ ਪਾਸੇ ਪ੍ਰਦਰਸ਼ਨ ਕਰਨ ਦੇ ਲਈ ਕਿਸਾਨ ਆਏ ਸੀ।
ਤਾਂ ਹੀ ਇਹ ਸਵਾਲ ਅੱਜ ਬਿਕਰਮ ਮਜੀਠੀਆ ਨੇ ਚੁੱਕਿਆ ਹੈਗਾ। ਉਹਨਾਂ ਨੇ ਕਿਹਾ ਹੈਗਾ ਵੀ ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਇਹਨਾਂ ਦੋਨਾਂ ਨੇ ਮਿਲ ਕੇ ਪਲਾਨ ਕੀਤਾ ਹੈਗਾ।
ਬਿਲਕੁਲ, ਬਿਕਰਮ ਸਿੰਘ ਮਜੀਠੀਆ ਹੋਣ ਜਾਂ ਇੱਥੋਂ ਤੱਕ ਕਿ ਕਿਸਾਨ ਆਗੂ ਤੇ ਜਾਂ ਫਿਰ ਹੋਰ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਵਿਰੋਧੀ ਧਿਰ ਦੇ ਆਗੂ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਕਾਫੀ ਵਾਰੀ ਇਹ ਕਿਸਾਨਾਂ ਦਾ ਮੁੱਦਾ ਚੁੱਕਿਆ। ਵਾਰ-ਵਾਰ ਸਵਾਲ ਉੱਠ ਰਿਹਾ ਪੰਜਾਬ ਸਰਕਾਰ ਦੇ ਉੱਤੇ ਵੀ, ਕਿਉਂਕਿ ਪੰਜਾਬ ਸਰਕਾਰ ਨੇ ਮੌਕਾ ਕਿੱਥੇ-ਕਿੱਥੇ ਦਿੱਤਾ ਜਿੱਥੇ ਸਵਾਲ ਉੱਠੇ। ਇੱਕ ਤਾਂ ਇੰਟਰਨੈਟ ਸੇਵਾਵਾਂ ਜਦੋਂ ਠੱਪ ਹੁੰਦੀਆਂ ਨੇ, ਮੁੱਖ ਮੰਤਰੀ ਸਾਹਿਬ ਵੱਲੋਂ ਇਹ ਹਾਜ਼ਰੀ ਜ਼ਰੂਰ ਲਵਾਈ ਜਾਂਦੀ ਹੈ ਮੀਡੀਆ ਦੇ ਵਿੱਚ ਵੀ, ਤਕਰੀਰਾਂ ਦੇ ਵਿੱਚ ਵੀ, ਕਿ ਸਾਡੀਆਂ ਇੰਟਰਨੈਟ ਸੇਵਾਵਾਂ ਜਿਹੜੀਆਂ ਠੱਪ ਕੀਤੀਆਂ ਗਈਆਂ ਨੇ, ਕੇਂਦਰ ਲਈ ਇਹ ਚੰਗੀ ਗੱਲ ਨਹੀਂ। ਪਰ ਸਭ ਤੋਂ ਵੱਡੀ ਗੱਲ ਹੈ ਕਿ ਜਿੰਨੀ ਮਰਜ਼ੀ ਐਮਰਜੈਂਸੀ ਹੋਵੇ, ਜਦੋਂ ਸੂਬਾ ਹਾਮੀ ਨਹੀਂ ਭਰੇਗਾ ਤੇ ਉਹ ਕਿਵੇਂ ਕਰ ਦੇਣ? ਤਾਂ ਜੇਕਰ ਕੇਂਦਰ ਨੇ ਧੱਕਾ ਕੀਤਾ ਇੱਥੇ ਵੀ ਕਿ ਪੰਜਾਬ ਦਾ ਅਧਿਕਾਰ ਖੇਤਰ ਹੋਵੇ ਤੇ ਇੰਟਰਨੈਟ ਸੇਵਾਵਾਂ ਕੇਂਦਰ ਵਾਲੇ ਆਪਣੀ ਮਰਜ਼ੀ ਨਾਲ ਬੰਦ ਕਰ ਦੇਣ, ਤਾਂ ਫਿਰ ਇਸ ਦੇ ਲਈ ਅਮਲੀ ਰੂਪ ਦੇ ਵਿੱਚ ਕਿੱਥੇ ਤੁਸੀਂ ਇਤਰਾਜ਼ ਦਰਜ ਕਰਾਇਆ ਸਿਵਾਏ ਇੱਕ ਬਿਆਨ ਦੇਣ ਦੇ? ਬਿਆਨ ਦੇਣ ਤੋਂ ਇਲਾਵਾ ਕਿੱਥੇ ਤੁਸੀਂ ਲਿਖਤੀ ਰੂਪ ਦੇ ਵਿੱਚ ਪੁੱਛਿਆ ਉਹਨਾਂ ਨੂੰ? ਜੇ ਪੁੱਛਿਆ ਤਾਂ ਉਸ ਦੇ ਲਈ ਕਿਸਾਨਾਂ ਨੂੰ ਧਰਨੇ ਦੇ ਵਿੱਚ ਮੰਤਰੀਆਂ ਨੇ ਜਾ ਕੇ ਜਾਂ ਵਿਧਾਇਕਾਂ ਨੇ ਜਾ ਕੇ ਕਿਉਂ ਨਹੀਂ ਦੱਸਿਆ ਕਿ ਅਸੀਂ ਤਾਂ ਤੁਹਾਡੇ ਨਾਲ ਖੜ੍ਹੇ ਹਾਂ, ਪਰ ਕੇਂਦਰ ਹੀ ਨਹੀਂ ਸਾਨੂੰ ਟਿਕਣ ਦਿੰਦਾ, ਕੇਂਦਰ ਹੀ ਨਹੀਂ ਸਾਨੂੰ ਸਾਹ ਲੈਣ ਦਿੰਦਾ। ਪੰਜਾਬ ਪੁਲਿਸ ਨੇ ਇੱਕ ਤਾਂ ਉੱਥੇ ਗਲਤੀਆਂ ਬੜੀਆਂ ਕੀਤੀਆਂ। ਇੱਕ ਸ਼ੁਰੂ ਤੋਂ ਜਿਵੇਂ ਗੱਲ ਕੀਤੀ ਕਿ ਬੈਰੀਕੇਟਿੰਗ ਆ ਜਿਹੜੀ ਉਹ ਪੰਜਾਬ ਵਾਲੇ ਹਿੱਸੇ 'ਚ ਆ ਜਾਂਦੀ ਹੈ। ਫਿਰ 21 ਤਰੀਕ ਨੂੰ ਜਿਹੜਾ ਕੁਝ ਖਨੌਰੀ ਦੇ ਵਿੱਚ ਹੋਇਆ ਬਹੁਤ ਮੰਦਭਾਗਾ ਸੀ। ਇੱਥੋਂ ਤੱਕ ਕਿ ਇੱਕ ਨੌਜਵਾਨ ਜਿਹੜਾ 21-22 ਸਾਲਾਂ ਦਾ ਸ਼ੁਭਕਰਨ, ਜਿਹੜਾ ਕਿ ਕਰਜ਼ੇ ਦੀਆਂ ਪੰਡਾਂ ਬਹੁਤ ਭਾਰੀ ਸੀ ਉਸ ਪਰਿਵਾਰ ਦੇ ਉੱਤੇ, ਔਰ ਇੱਕ ਛੋਟੀ ਜਿਹੀ ਕਿਸਾਨੀ ਕਰਨ ਵਾਲਾ ਕਿਸਾਨ ਜਿਸ ਦੀਆਂ ਦੋ ਭੈਣਾਂ ਨੇ, ਉਹਨਾਂ ਨੇ ਵੀ ਕੀ ਕੁਝ ਰੋ ਕੁਰਲਾ ਕੇ ਕਿਹਾ ਕਿ ਸਾਡੇ ਨਾਲ ਜ਼ਿਆਦਤੀਆਂ ਹੋਈਆਂ। ਕਿਸਾਨਾਂ ਦੀ ਮਸ਼ੀਨਰੀ ਆ ਟਰੈਕਟਰ, ਜਿਨ੍ਹਾਂ ਨੂੰ ਉਹ ਜਿਹੜਾ ਆਪਣਾ ਪੁੱਤਰ ਸਮਝਦੇ ਆ ਕਿ ਖੇਤਾਂ ਵਿੱਚ ਇਸ ਨੇ ਜਦੋਂ ਵਾਹੀ ਕਰਨੀ ਹੈ ਇਸੇ ਦੇ ਵਿੱਚੋਂ ਹੀ ਅਸੀਂ ਕਮਾਈ ਕਰਨੀ ਹੈ, ਤਾਂ ਉਹਨਾਂ ਨੂੰ ਤੋੜਿਆ ਗਿਆ, ਭੰਨਿਆ ਗਿਆ। ਉਸ ਦੀ ਜਵਾਬ ਤਲਬੀ ਕਿੱਥੇ ਹੈ? ਉਸ ਦਾ ਨੁਕਸਾਨ ਦੀ ਭਰਪਾਈ ਕੌਣ ਕਰੇਗਾ? ਹਾਲਾਂਕਿ ਕਿਸਾਨ ਆਗੂਆਂ ਨੇ ਜਦੋਂ 21 ਵਾਲਾ ਵਾਕਿਆ ਹੁੰਦਾ ਉਸ ਤੋਂ ਬਾਅਦ ਇਹ ਕਹਿ ਲਿਆ ਕਿ ਹੁਣ ਅੰਦੋਲਨ ਇੱਥੇ ਹੀ ਜਾਰੀ ਰਹੇਗਾ। ਹਾਲੇ ਤੱਕ ਦਿੱਲੀ ਕੂਚ ਦੇ ਲਈ ਫੈਸਲਾ ਨਹੀਂ ਲਿਆ ਗਿਆ। ਇਸੇ ਕਰਕੇ ਨਹੀਂ ਲਿਆ ਗਿਆ, ਉਹਨਾਂ ਨੇ ਕਿਹਾ, ਹਵਾਲਾ ਇਹ ਦਿੱਤਾ ਕਿ ਅਸੀਂ ਹੋਰ ਨੌਜਵਾਨਾਂ ਦਾ ਨੁਕਸਾਨ ਨਹੀਂ ਕਰਾਉਣਾ ਚਾਹੁੰਦੇ। ਪਰ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਦੇ ਵੀ ਕਈ ਤਰ੍ਹਾਂ ਦੇ ਵਖਰੇਵੇਂ ਨੇ, ਇਸੇ ਕਰਕੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਆ। ਪਰ ਪੰਜਾਬ ਪੁਲਿਸ ਦੇ ਉੱਤੇ ਜਿਹੜਾ ਸਵਾਲ ਬਾਕੀ ਪਾਰਟੀਆਂ ਦੇ ਲੀਡਰ ਚੁੱਕ ਰਹੇ ਆ ਜਾਂ ਕੋਈ ਹੋਰ ਗੱਲ ਕਰ ਰਿਹਾ, ਉਹ ਇਸੇ ਕਰਕੇ ਪੰਜਾਬ ਸਰਕਾਰ ਨੇ ਮੌਕਾ ਦਿੱਤਾ, ਇਸ ਕਰਕੇ ਸਵਾਲ ਉੱਠ ਰਹੇ ਆ। ਤਾਂ ਹੀ ਮਿਲੀ ਭੁਗਤ ਦੀਆਂ ਜਿਹੜੀਆਂ ਨੇ ਕਿਸਾਨ ਲੀਡਰ ਛੱਡੋ ਤੁਸੀਂ ਇੱਕ ਪਾਸੇ ਕਰ ਦਿਓ ਕਿ ਲੀਡਰਾਂ ਨੇ ਤੇ ਆਪਣੀ ਸਿਆਸਤ ਕਰਨੀ ਹੈ, ਇੱਕ ਵਾਰੀ ਦੇ ਲਈ ਇਹ ਮੰਨ ਲਿਆ ਜਾਵੇ, ਪਰ ਜਿਹੜੇ ਕਿਸਾਨ ਟਰਾਲੀਆਂ ਦੇ ਵਿੱਚ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਜਾਂ ਸਰਦੀ ਹੋਵੇ ਜਾਂ ਫਿਰ ਮੀਂਹ ਕਣੀ ਪੈਂਦਾ ਹੋਵੇ, ਹਨੇਰ ਝੱਖੜ ਝੁੱਲਣ, ਉੱਥੇ ਬੈਠੇ ਰਹਿੰਦੇ ਆ, ਉਹਨਾਂ ਦਾ ਕਸੂਰ ਕੀ ਹੈ? ਉਹ ਤਾਂ ਆਪ ਕੁਰਲਾ ਰਹੇ ਆ ਕਿ ਡਰੋਨ ਦੇ ਜ਼ਰੀਏ ਹੰਝੂ ਗੈਸ ਦੇ ਗੋਲੇ ਜਿਹੜੇ ਕਿ ਅਸੀਂ ਖੁਦ ਵੀ ਝੱਲੇ ਆ ਉੱਥੇ ਰਿਪੋਰਟਿੰਗ ਕਰਦੇ ਦੌਰਾਨ, ਸਾਰੇ ਜਾਣਦੇ, ਹੋਰ ਵੀ ਬਹੁਤ ਸਾਰਾ ਪੰਜਾਬੀ ਮੀਡੀਆ ਸੀ ਜਿਨ੍ਹਾਂ ਨੇ ਉੱਥੇ ਕਿਸਾਨਾਂ ਦੀ ਗੱਲ ਕੀਤੀ ਹੈ। ਤਾਂ ਜਦੋਂ ਕਿਸਾਨ ਆਗੂ ਵੀ ਉਸ ਦਿਨ ਅੱਗੇ ਗਏ ਸੀ ਉਦੋਂ ਕੀ ਕੁਝ ਨਹੀਂ ਹੋਇਆ, ਕਿੰਨੇ ਗੋਲੇ ਚੱਲ ਗਏ ਇਹਦੀ ਹਾਲੇ ਤੱਕ ਗਿਣਤੀ ਨਹੀਂ। ਇਸੇ ਕਰਕੇ ਸੂਚੀ ਮੰਗੀ ਹੈ ਨਾ ਹਾਈ ਕੋਰਟ ਨੇ ਕਿ ਸੂਚੀ ਦਿਓ ਕਿ ਤੁਸੀਂ ਕੀ ਕੁਝ ਬਲ ਪ੍ਰਯੋਗ ਕੀਤਾ, ਜੇਕਰ ਕਰਨ ਦੀ ਲੋੜ ਵੀ ਸੀ ਕਿ ਨਹੀਂ ਕੀਤੀ। ਇਹ ਸਾਰਾ ਕੁਝ ਕਮੇਟੀ ਨੇ ਹੁਣ ਤੈਅ ਕਰਨਾ ਹੈ। ਇੱਕ ਪੂਰੀ ਰਿਪੋਰਟ ਬਣੇਗੀ ਜਿਹੜੀ ਇੱਕ ਮਹੀਨੇ ਦੇ ਅੰਦਰ ਅੰਦਰ ਰਿਪੋਰਟ ਤੈਅ ਕਰੇਗੀ, ਜਿੱਥੇ ਤੈਅ ਕੀਤੀ ਜਾਵੇਗੀ ਜਵਾਬ ਤਲਬੀ ਕਿ ਹਰਿਆਣਾ ਪ੍ਰਸ਼ਾਸਨ ਨੇ, ਹਰਿਆਣਾ ਪੁਲਿਸ ਨੇ ਕਿੱਥੇ ਕਿੱਥੇ ਧੱਕਾ ਕੀਤਾ, ਜ਼ਿਆਦਤੀ ਕੀਤੀ, ਇਸ ਦੀ ਰਿਪੋਰਟ ਵਿੱਚ ਵੀ ਸਾਹਮਣੇ ਆ ਜਾਣਾ ਜੇਕਰ ਨਿਰਪੱਖਤਾ ਦੇ ਨਾਲ ਜਾਂਚ ਹੁੰਦੀ ਹੈ। ਔਰ ਜਿਹੜਾ ਪੰਜਾਬ ਪੁਲਿਸ ਨੇ ਜਿਹੜੇ ਸਵਾਲ ਉੱਠ ਰਹੇ ਆ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਤੇ, ਉਹ ਤਾਂ ਪੰਜਾਬ ਦੇ ਕਿਸਾਨ ਹੀ ਕਹਿ ਰਹੇ ਆ, ਉਹ ਕਹਿ ਰਹੇ ਆ ਕਿ ਸਾਡੇ ਨਾਲ ਜ਼ਿਆਦਤੀ ਹੋਈ ਹੈ, ਸਾਡੇ ਅਧਿਕਾਰ ਖੇਤਰ ਦੇ ਵਿੱਚ ਹਰਿਆਣਾ ਕਿਵੇਂ ਨਾਕੇਬੰਦੀ ਕਰ ਸਕਦਾ, ਵੱਡੀ ਵੱਡੀ ਬੈਰੀਕੇਟਿੰਗ ਕਰ ਸਕਦਾ, ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ? ਤਮਾਮ ਗੱਲਾਂ ਨੇ, ਪਰ ਬਹੁਤ ਸਾਰੀਆਂ ਪਟੀਸ਼ਨਾਂ ਪਈਆਂ ਸੀ, ਉਹਨਾਂ ਦੇ ਨਿਪਟਾਰੇ ਦੇ ਲਈ ਹਾਈ ਕੋਰਟ ਨੇ ਸਾਰੀਆਂ ਪਟੀਸ਼ਨਾਂ ਨੂੰ ਇਹ ਵੀ ਜਿਹੜੀ ਅੱਜ ਸਾਡੇ ਤੱਕ ਜਾਣਕਾਰੀ ਪੁੱਜੀ ਹੈ ਕਿ ਉਹਨਾਂ ਨੂੰ ਇਕੱਠਿਆਂ ਵੀ ਕੀਤਾ ਗਿਆ, ਉਹਨਾਂ ਤੇ ਸੁਣਵਾਈ ਕੀਤੀ ਗਈ ਹੈ। ਪੰਜਾਬ ਪੁਲਿਸ ਨੂੰ, ਪੰਜਾਬ ਪ੍ਰਸ਼ਾਸਨ ਨੂੰ, ਇਹਨਾਂ ਤੋਂ ਵੀ ਜਵਾਬ ਮੰਗੇ ਗਏ ਨੇ। ਦੂਜੇ ਪਾਸੇ ਹਰਿਆਣਾ ਤੋਂ ਵੀ ਜਵਾਬ ਮੰਗਿਆ ਜਾ ਰਿਹਾ ਹੈ। ਜਿੱਥੋਂ ਤੱਕ ਰਹੀ ਗੱਲ, ਇੱਕ ਵਾਰ-ਵਾਰ ਗੱਲ ਸਾਹਮਣੇ ਆ ਰਹੀ ਹੈ ਕਿ ਕੀ ਕਿਸਾਨਾਂ ਨੇ ਉੱਥੇ ਹਥਿਆਰ ਲਹਿਰਾਏ ਜਾਂ ਹਥਿਆਰ ਲੈ ਕੇ ਅੱਗੇ ਵਧ ਰਹੇ ਸੀ, ਇਸ ਤਰ੍ਹਾਂ ਦਾ ਬਿਲਕੁਲ ਨਹੀਂ ਸੀ। ਉੱਥੇ ਜਿਹੜੀਆਂ ਫੋਟੋਆਂ ਨੇ ਉਸ ਦੇ ਵਿੱਚ ਜਿਹੜੇ ਨਿਹੰਗ ਸਿੰਘਾਂ ਦੇ ਕੋਲ ਜ਼ਰੂਰ ਕਿਰਪਾਨਾਂ ਹੋਣਗੀਆਂ, ਕਿਉਂਕਿ ਉਹਨਾਂ ਦਾ ਜਿਹੜਾ ਬਾਣਾ ਹੈ, ਜਿਹੜਾ ਉਹਨਾਂ ਦੇ ਸ਼ਸਤਰ ਹੈ, ਉਹਨਾਂ ਦੇ ਨਾਲ ਰਹਿੰਦੇ ਆ ਹਮੇਸ਼ਾ। ਉਹਨਾਂ ਦਾ ਜਿਨ੍ਹਾਂ ਨੂੰ ਤਾਂ ਸੱਭਿਆਚਾਰ ਦਾ ਪਤਾ ਹੈ, ਪੰਜਾਬ ਦੇ ਪਿਛੋਕੜ ਦਾ ਪਤਾ ਹੈ, ਧਾਰਮਿਕ ਰੀਤੀ ਰਿਵਾਜਾਂ ਦਾ ਪਤਾ ਹੈ, ਸਾਡੇ ਪਿਛੋਕੜ ਦਾ ਪਤਾ ਹੈ, ਉਹ ਤਾਂ ਅੰਦਾਜ਼ਾ ਲਾ ਲੈਣਗੇ। ਪਰ ਜਿਹੜੇ ਹਰਿਆਣਾ ਦੇ ਚਾਹੇ ਪੰਜਾਬ ਦੇ ਅਫਸਰ ਨੇ, ਜੇਕਰ ਉਹ ਅੰਦਾਜ਼ਾ ਨਹੀਂ ਲਾ ਸਕਦੇ ਕਿ ਜਿਹੜੀਆਂ ਤਸਵੀਰਾਂ ਅਸੀਂ ਪੇਸ਼ ਕਰ ਰਹੇ ਹਾਂ, ਖਾਸ ਕਰਕੇ ਹਰਿਆਣਾ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਉਸ ਨੂੰ ਇਸ ਤਰ੍ਹਾਂ ਪੇਸ਼ ਨਾ ਕਰੇ ਕਿ ਕਿਸਾਨਾਂ ਦੇ ਕੋਲ ਹਥਿਆਰ ਸੀ, ਕਿਸਾਨਾਂ ਦੇ ਕੋਲ ਟਰੈਕਟਰ, ਟਰਾਲੀਆਂ, ਰਾਸ਼ਨ ਤੋਂ ਬਿਨਾਂ ਕੁਝ ਨਹੀਂ ਅਸੀਂ ਦੇਖਿਆ, ਜਾਂ ਫਿਰ ਡੰਡਿਆਂ ਦੇ ਵਿੱਚ ਝੰਡੇ ਪਾਏ ਹੋਏ ਸੀ। ਤਾਂ ਜਿਹੜੀ JCB ਜਾਂ ਪੋਕਲੇਨ ਮਸ਼ੀਨਾਂ ਦੀ ਵੀ ਗੱਲ ਕੀਤੀ ਜਾ ਰਹੀ ਹੈ, ਉਹ ਵੀ ਕਿਸਾਨਾਂ ਨੇ ਬੜੀ ਮੁਸ਼ਕਲ ਦੇ ਨਾਲ, ਕਿਉਂਕਿ ਪਰਚੇ ਦਰਜ ਹੋ ਜਾਂਦੀ ਕਈ ਤਰ੍ਹਾਂ ਥਾਵਾਂ ਦੇ ਉੱਤੇ, JCB ਮਸ਼ੀਨਾਂ ਤੱਕ ਜਿਹੜੀਆਂ ਜ਼ਬਤ ਕੀਤੀਆਂ ਗਈਆਂ। ਖਨੌਰੀ ਬਾਰਡਰ ਤੋਂ ਇਸ ਤਰ੍ਹਾਂ ਦੀ ਤਸਵੀਰ ਸਾਹਮਣੇ ਆਈ ਸੀ। ਕਿੰਨਾ ਕੁਝ ਨੁਕਸਾਨ ਹੁੰਦਾ ਰਿਹਾ। ਇਸੇ ਕਰਕੇ ਹੀ ਇਹ ਸਾਰੀਆਂ ਗੱਲਾਂ ਦੀ ਜਵਾਬ ਤਲਬੀ ਕੀਤੀ ਜਾ ਰਹੀ ਹੈ। ਕਿਸਾਨਾਂ ਨੂੰ ਪੇਸ਼ ਇਸ ਤਰ੍ਹਾਂ ਨਾ ਕੀਤਾ ਜਾਵੇ ਕਿ ਕਿਸਾਨ ਜਿਹੜੇ ਆ ਕਿਸੇ ਤਰ੍ਹਾਂ ਦਾ ਹਥਿਆਰ ਲੈ ਕੇ ਜਾਂ ਅੱਤਵਾਦੀਆਂ ਦੇ ਰੂਪ ਦੇ ਵਿੱਚ ਆ ਰਹੇ ਆ, ਕਿਉਂਕਿ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਨੈਸ਼ਨਲ ਮੀਡੀਆ ਵੀ ਕਿਸਾਨਾਂ ਦੇ ਬਾਰੇ ਪਹਿਲੇ ਅੰਦੋਲਨ ਵੇਲੇ ਵੀ ਕਰਦਾ ਰਿਹਾ, ਅੱਜ ਵੀ ਕਰ ਰਿਹਾ। ਪਰ ਕਿਸਾਨ ਆਗੂਆਂ ਨੇ, ਕਿਸਾਨ ਜਥੇਬੰਦੀਆਂ ਨੇ ਤੈਅ ਕਰਨਾ ਹੁਣ ਇਸ ਦਾ ਕਾਊਂਟਰ ਕਿਵੇਂ ਦਿੱਤਾ ਜਾਵੇ। ਬਹੁਤ ਸਾਰੇ ਲੋਕ ਆ ਜਿਹੜੇ ਬੇਬਾਕੀ ਦੇ ਨਾਲ ਗੱਲ ਰੱਖ ਰਹੇ ਆ, ਬੋਲ ਰਹੇ ਆ ਕਿ ਕਿਸਾਨੀ ਅੰਦੋਲਨ ਨੂੰ ਬਦਨਾਮ ਕਰਨ ਦੀ ਖਾਤਰ, ਖਦੇੜਨ ਦੀ ਖਾਤਰ ਇੱਕ ਪਾਸੇ ਤਾਂ ਫੁੱਟ ਪਾ ਦਿੱਤੀ ਗਈ ਹੈ, SKM versus SKM non political ਬਣਾ ਦਿੱਤਾ ਗਿਆ ਮੁੱਦਾ, ਆਪਸ ਵਿੱਚ ਉਲਝਾ ਦਿੱਤੇ ਗਏ ਕਿਸਾਨ ਜਥੇਬੰਦੀਆਂ ਦੇ ਆਗੂ, ਜਿਹੜਾ ਕਿ ਮੰਦਭਾਗਾ, ਹੋਣਾ ਨਹੀਂ ਚਾਹੀਦਾ। ਵਖਰੇਵੇਂ ਹੋ ਸਕਦੇ ਵਿਚਾਰਧਾਰਕ ਤੌਰ ਦੇ ਉੱਤੇ, ਪਰ ਇਕੱਠਿਆਂ ਹੋਣ ਦੀ ਲੋੜ ਸੀ। ਕਿਸ ਵੱਲੋਂ ਪਹਿਲ ਕਦਮੀ ਘੱਟ ਹੋਈ ਹੈ, ਕਿਸ ਵੱਲੋਂ ਵੱਧ ਹੋਈ ਹੈ, ਇਹ ਸਾਰਿਆਂ ਤੇ ਚਰਚਾ ਹੋ ਕੇ ਹੌਲੀ ਹੌਲੀ ਨੇੜਤਾ ਹੋਣੀ ਚਾਹੀਦੀ ਸੀ, ਪਰ ਉਸ ਨੂੰ ਫੁੱਟ ਪਾ ਕੇ ਤੋੜਿਆ ਜਾ ਰਿਹਾ ਤਾਂ ਕਿ ਕਿਸਾਨੀ ਮੰਗਾਂ ਪੂਰੀਆਂ ਨਾ ਹੋ ਸਕਣ, MSP ਦੀ ਕਾਨੂੰਨੀ ਗਰੰਟੀ ਨਾ ਮਿਲ ਸਕੇ।
ਹਰਿਆਣਾ ਪੁਲਿਸ ਦਾ ਚਿਹਰਾ ਤੇ ਨੰਗਾ ਹੋ ਗਿਆ। ਹਰਿਆਣਾ ਪੁਲਿਸ ਕਲੇਮ ਕਰਦੀ ਸੀ ਕਿ ਇਹ ਸਾਡੇ ਵੱਲੋਂ ਕੁਝ ਨਹੀਂ ਕੀਤਾ ਗਿਆ, ਗੋਲੀ ਕਹਿੰਦੇ ਪਲਾਸਟਿਕ ਦੀ ਚਲਾਈ ਗਈ, ਵੱਜੀ ਲੋਹੇ ਦੀ। ਹਰਿਆਣਾ ਮੁੱਖ ਦੇ ਜਿਹੜੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੇ, ਅੱਜ ਉਹ ਕਿੱਥੇ ਹੈਗੇ ਨੇ? ਅੱਜ ਤੇ ਉਹਨਾਂ ਦਾ ਕੋਈ ਬਿਆਨ ਨਹੀਂ ਆਇਆ ਹੈਗਾ।
ਜਦੋਂ ਕਿਸਾਨ ਅੰਦੋਲਨ ਕਰਨ ਦੇ ਲਈ 13 ਫਰਵਰੀ ਨੂੰ ਦਿੱਲੀ ਕੂਚ ਕਰਨਾ ਸੀ, ਉਦੋਂ ਤਰ੍ਹਾਂ ਤਰ੍ਹਾਂ ਦੇ ਬਿਆਨ ਆਏ ਮੁੱਖ ਮੰਤਰੀ ਖੱਟਰ ਦੇ। ਉਦੋਂ ਤੱਕ ਕਿਸਾਨਾਂ ਦੇ ਜਿਹੜੇ ਟਰੈਕਟਰ ਨੇ ਉਹਨਾਂ ਨੂੰ ਹਥਿਆਰਾਂ ਦੇ ਬਰਾਬਰ ਦੱਸਿਆ ਗਿਆ ਕਿ ਉਹਨਾਂ ਨੇ ਕਿਹਾ ਕਿ ਜੇਕਰ ਧਰਨਾ ਪ੍ਰਦਰਸ਼ਨ ਕਰਨਾ ਉਹਨਾਂ ਦਾ ਹੱਕ ਹੈ, ਕਿਸਾਨ ਆਰਾਮ ਨਾਲ ਕਿਉਂ ਨਹੀਂ ਆਉਂਦੇ? ਕਿਸਾਨ ਕਾਹਦੇ ਤੇ ਆਉਣ? ਹਵਾਈ ਜਹਾਜ਼ ਤੇ ਆਉਣ, ਚੌਪਰ ਤੇ ਆਉਣ ਜਿਹੜਾ ਮੁੱਖ ਮੰਤਰੀਆਂ ਦੇ ਕੋਲ ਹੈ? ਕਿਸਾਨ ਆਪਣੇ ਪਿੰਡਾਂ ਵਿੱਚੋਂ ਆਉਣਗੇ ਤੇ ਜਿਹੜੇ ਉਹਨਾਂ ਕੋਲ ਸਾਧਨ ਆ ਉਹਨਾਂ ਤੇ ਆਉਣਗੇ। ਕਿਸੇ ਕੋਲ ਸਾਈਕਲ ਹੈ ਤੇ ਸਾਈਕਲ ਤੇ ਆਊਗਾ, ਕਿਸੇ ਕੋਲ ਬਲਦ ਗੱਡੀ ਹੈ ਤੇ ਉਹਦੇ ਤੇ ਆਊਗਾ, ਜੇ ਕਿਸੇ ਕੋਲ ਅੱਜ ਕੱਲ੍ਹ ਟਰੈਕਟਰ ਟਰਾਲੀਆਂ ਦੇ ਸੰਦ ਨੇ, ਸਾਧਨ ਨੇ ਤੇ ਉਹਨਾਂ ਤੇ ਆਉਣਗੇ। ਤੇ ਟਰੈਕਟਰ ਤੇ ਟਰਾਲੀਆਂ ਤੇ ਵੱਡੀ ਗਿਣਤੀ 'ਚ ਕਿਸਾਨ ਪਹੁੰਚੇ ਸੀ। ਵੱਖਰੀ ਗੱਲ ਹੈ ਕਿ ਕਿਸਾਨਾਂ ਦੀਆਂ ਜਿਹੜੀਆਂ ਮਿਹਨਤ ਨਾਲ ਕਮਾਈਆਂ ਗਈਆਂ, ਪੁੱਤਾਂ ਧੀਆਂ ਦੀਆਂ ਕਮਾਈਆਂ ਨਾਲ ਗੱਡੀਆਂ ਵੀ ਉੱਥੇ ਪਹੁੰਚਦੀਆਂ, ਇਹਦੇ 'ਚ ਕੋਈ ਸ਼ੱਕ ਨਹੀਂ। ਜਿਹੜੇ ਪਿੰਡਾਂ ਵਿੱਚ ਉੱਠ ਕੇ ਆਪਣੀ ਤਰੱਕੀ ਕਰਕੇ ਸ਼ਹਿਰਾਂ 'ਚ ਆਏ ਜਾਂ ਸ਼ਹਿਰਾਂ ਤੋਂ ਹਾਲੇ ਪਿੰਡਾਂ 'ਚ ਵੀ ਰਹਿ ਰਹੇ ਆ, ਉਹਨਾਂ ਦੀਆਂ ਗੱਡੀਆਂ ਨੂੰ ਵੀ ਹੋਰ ਤਰ੍ਹਾਂ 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 ਦੀ ਗੱਲ ਕੀਤੀ ਜਾਂਦੀ ਹੈ। ਕੁਝ ਮੀਡੀਆ ਚੈਨਲ ਇਸ ਤਰ੍ਹਾਂ ਦੇ ਆਉਂਦੇ ਆ ਦਿੱਲੀ ਵਾਲੇ ਪਾਸਿਓਂ, ਸਾਰੇ ਨਹੀਂ, ਕੁਝ ਉਹ ਵੀ ਹੈ ਜਿਨ੍ਹਾਂ ਨੇ ਨਿਰਪੱਖਤਾ ਦੇ ਨਾਲ ਰਿਪੋਰਟਿੰਗ ਕੀਤੀ ਹੈ ਕਿ ਇੱਥੇ ਚੱਲ ਕੀ ਰਿਹਾ, ਇੱਥੇ ਹੋ ਕੀ ਰਿਹਾ, ਕਿਸਾਨਾਂ ਨੂੰ ਹੋਰ ਤਰ੍ਹਾਂ ਪੇਸ਼ ਨਾ ਕੀਤਾ ਜਾਵੇ, ਉਹ ਵੀ ਕੀਤਾ। ਪਰ ਕਈ ਐਸੇ ਪਲਾਂਟਡ ਆਉਂਦੇ ਆ ਜਿਹੜੇ ਪੁੱਛਦੇ ਆ ਕਈ ਨੌਜਵਾਨਾਂ ਨੂੰ ਕਿ MSP ਕੀ ਹੁੰਦੀ ਹੈ ਬਤਾਓ ਜੀ, MSP ਕੀ ਹੁੰਦੀ ਹੈ, ਇਹਦੀ ਫੁੱਲ ਫਾਰਮ ਦੱਸੋ ਜੀ। ਜਿਨ੍ਹਾਂ ਨੂੰ ਫੁੱਲ ਫਾਰਮ ਪਤਾ ਹੈ, ਜਿਨ੍ਹਾਂ ਨੂੰ MSP ਦੀ ਕਾਨੂੰਨੀ ਗਰੰਟੀ ਪਤਾ, ਉਹ ਤਾਂ ਕਿਸਾਨ ਆਗੂਆਂ ਨੇ ਟੇਬਲ ਟਾਕ ਤੇ ਗੱਲ ਕਰਨੀ, ਉਹਨਾਂ ਨਾਲ ਕਿਉਂ ਨਹੀਂ ਕਰਦੀ ਸਰਕਾਰ ਗੱਲ?
ਜਿਹੜੀ 4-5 ਦਫਾ ਗੱਲ ਵੀ ਹੋਈ, ਉਸ ਦੇ ਵਿੱਚ ਤਾਂ ਸਾਫ਼ ਮਨਾ ਕਰ ਗਏ ਕੇਂਦਰੀ ਮੰਤਰੀ। ਤਾਂ ਕਿਸਾਨ ਜਥੇਬੰਦੀਆਂ ਨੇ ਉੱਥੇ ਕਿਹਾ ਕਿ ਸਾਨੂੰ ਪ੍ਰਪੋਜ਼ਲਾਂ ਮਨਜ਼ੂਰ ਨਹੀਂ। ਉੱਥੇ ਤਾਂ ਇਹ ਕਹਿ ਗਏ ਕਿ 5 ਸਾਲਾਂ ਲਈ 5 ਕੁ ਫਸਲਾਂ ਦੇ ਉੱਤੇ ਤੁਹਾਨੂੰ ਦੇ ਦਿੰਦੇ ਆ। ਉਦੋਂ ਦੀ ਗੱਲਬਾਤ ਟੁੱਟੀ ਹੋਈ ਹੈ। ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਵੀ ਵਾਰ-ਵਾਰ ਕਲੀਅਰ ਕੀਤਾ ਕਿ ਸਾਡੀ ਗੱਲਬਾਤ ਇਸ ਕਰਕੇ ਨਹੀਂ ਟੁੱਟੀ ਕਿ 21 ਨੂੰ ਜੋ ਵਾਕਿਆ ਹੋਇਆ, ਇਸ ਕਰਕੇ ਟੁੱਟੀ ਹੈ ਕਿ ਸਾਡੇ ਨਾਲ ਜਿਹੜੀਆਂ ਅਖੀਰਲੀ ਮੀਟਿੰਗ ਦੇ ਵਿੱਚ ਵਾਅਦੇ ਕੀਤੇ ਗਏ, ਸਾਡੀ ਪ੍ਰਪੋਜ਼ਲ ਸਾਨੂੰ ਮਨਜ਼ੂਰ ਨਹੀਂ, ਅਸੀਂ ਆਪਸ ਵਿੱਚ ਸਲਾਹ ਕੀਤੀ ਹੈ, ਸਾਨੂੰ ਉਹ ਮਨਜ਼ੂਰ ਨਹੀਂ ਹੈ, ਇਸ ਕਰਕੇ ਅਸੀਂ ਗੱਲਬਾਤ ਦਾ ਰਾਹ ਟੁੱਟਿਆ। ਹੁਣ ਗੱਲਬਾਤ ਤੋਰੇਗਾ ਕਿਵੇਂ? ਔਰ ਜਿਹੜੀਆਂ ਜਿੱਥੋਂ ਤੱਕ ਰਹੀਆਂ ਗੱਲਾਂ ਕਿ ਤਰ੍ਹਾਂ ਤਰ੍ਹਾਂ ਦੇ ਜਿਹੜੇ ਮੁੱਖ ਮੰਤਰੀ ਬਿਆਨ ਹਰਿਆਣਾ ਵਾਲੇ ਦੇਣ ਜਾਂ ਕੋਈ ਹੋਰ ਦੇਵੇ, ਤਾਂ ਇਹ ਸਿਰਫ ਤੇ ਸਿਰਫ ਕਿਸਾਨਾਂ ਨੂੰ ਜਿਹੜਾ ਕੀ ਹੈ ਨਿਰਾਸ਼ਾ ਵੱਲ ਧੱਕਣ ਦੇ ਲਈ ਇਹ ਸਭ ਕੁਝ ਕੀਤਾ ਜਾ ਰਿਹਾ, ਇਸ ਦੀ ਵਜ੍ਹਾ ਹੋਰ ਕੋਈ ਨਹੀਂ ਹੈ। ਤਾਂ ਸ਼ੁਭਕਰਨ ਨੂੰ ਜਿੱਥੇ ਇਨਸਾਫ ਮਿਲਣਾ ਚਾਹੀਦਾ, ਉਸ ਦੀ ਪੋਸਟਮਾਰਟਮ ਰਿਪੋਰਟ ਕੀ ਕਹਿੰਦੀ ਹੈ, ਰਿਪੋਰਟ ਦੇ ਮੁਤਾਬਕ ਹੁਣ ਕਿਉਂਕਿ 1 ਮਹੀਨੇ ਦੇ ਅੰਦਰ ਅੰਦਰ ਰਿਪੋਰਟ ਜਿਹੜੀ ਆ ਉਹ ਹਾਈ ਕੋਰਟ ਦੇ ਵਿੱਚ ਪੇਸ਼ ਕੀਤੀ ਜਾਣੀ ਹੈ। ਰਿਟਾਇਰਡ ਜੱਜ ਜਿਹੜੇ ਮੁਖੀ ਹੋਣਗੇ ਤੇ ਨਾਲ 2 ADGP rank ਦੇ ਅਧਿਕਾਰੀ, ਔਰ ਉਹਨਾਂ ਨੂੰ ਜਦੋਂ ਰਿਪੋਰਟ ਉਹਨਾਂ ਨੇ ਤਿਆਰ ਕਰ ਲੈਣੀ ਹੈ ਨਾ, ਸਾਰੇ ਸਵਾਲਾਂ ਦਾ ਜਿਹੜੇ ਸਵਾਲ ਹਾਲੇ ਸਵਾਲੀਆ ਨਿਸ਼ਾਨ ਦੇ ਰੂਪ ਵਿੱਚ ਹੀ ਨੇ, ਉਹਨਾਂ ਦਾ ਜਵਾਬ ਕੋਈ ਨਹੀਂ ਮਿਲਦਾ, ਚਾਹੇ ਹਰਿਆਣੇ ਵਾਲੇ ਪਾਸੇ ਹੋਵੇ, ਚਾਹੇ ਪੰਜਾਬ ਨੇ ਜਵਾਬ ਦੇਣਾ ਜਾਂ ਫਿਰ ਕੇਂਦਰ ਨੇ ਜਵਾਬ ਦੇਣਾ, ਇਸ ਤਰ੍ਹਾਂ ਦਾ ਕੋਈ ਜਵਾਬ ਨਹੀਂ ਮਿਲਦਾ। ਹਾਲਾਂਕਿ ਕੇਂਦਰ ਦੇ ਨੁਮਾਇੰਦੇ ਵੀ ਹਾਈ ਕੋਰਟ ਦੇ ਵਿੱਚ ਜਿਹੜੇ ਵਕਾਲਤ ਕਰਨ ਵਾਲੇ ਨੇ, ਹਰਿਆਣਾ ਦਾ ਵੀ ਪੰਜਾਬ ਦੇ ਵੀ, ਸਾਰਿਆਂ ਨੇ ਆਪਣੇ ਆਪਣੇ ਜਵਾਬ ਦਿੱਤੇ ਆ, ਪਰ ਹਾਈ ਕੋਰਟ ਨੂੰ ਹਾਲੇ ਤਸੱਲੀ ਨਹੀਂ ਹੋਈ। ਪਰ ਹਾਈ ਕੋਰਟ ਦੇ ਵਿੱਚ ਸਹੀ ਤੱਥ ਪੇਸ਼ ਕਰਨੇ ਚਾਹੀਦੇ ਆ ਜਿਨ੍ਹਾਂ ਨੇ ਪਟੀਸ਼ਨਾਂ ਪਾਈਆਂ ਕਿਸਾਨਾਂ ਦੇ ਹੱਕ ਵਿੱਚ ਵੀ, ਕਿਸਾਨਾਂ ਨੇ ਰਸਤੇ ਨਹੀਂ ਰੋਕੇ, ਕਿੱਲ ਕਿਹਨੇ ਗੱਡੇ ਆ ਵੱਡੇ ਵੱਡੇ, ਬੈਰੀਕੇਟਿੰਗ ਕਿਹਨੇ ਗੱਡੀ ਹੈ, ਜਾਂ ਫਿਰ ਹੋਰ ਜਿਹੜੀਆਂ ਰੋਕਾਂ ਲਾਈਆਂ ਗਈਆਂ ਕਿਹਨੇ ਕੀਤੀਆਂ, ਇਹ ਸਾਰੀਆਂ ਗੱਲਾਂ ਦਾ ਜਵਾਬ, ਸਾਰੇ ਸਵਾਲਾਂ ਦਾ ਜਵਾਬ ਉਸ ਰਿਪੋਰਟ ਵਿੱਚ ਆਉਣ ਦੀ ਉਮੀਦ ਹੈ ਕਿ ਉੱਥੇ ਆਉਣੀ ਚਾਹੀਦੀ ਹੈ, ਕਿਉਂਕਿ ਪੁਲਿਸ ਦੇ ਹਵਾਲੇ ਜੇਕਰ ਕਰ ਦਿੱਤਾ ਜਾਂਦਾ ਤਾਂ ਫਿਰ ਕੁਝ ਨਹੀਂ ਸੀ ਬਣਨਾ। ਪੰਜਾਬ ਪੁਲਿਸ ਨੇ ਵੀ ਜਿਹੜੀ ਦੇਰੀ ਨਾਲ FIR ਦਰਜ ਕੀਤੀ, ਉਸ ਦੇ ਉੱਤੇ ਵੀ ਕਈ ਤਰ੍ਹਾਂ ਦੇ ਸਵਾਲ ਉੱਠੇ ਕਿ ਇਹਨਾਂ ਨੇ ਉਹ ਅਧੂਰੀ ਜਿਹੀ FIR ਦਰਜ ਕੀਤੀ ਹੈ। ਜੇਕਰ ਜ਼ੀਰੋ FIR transfer ਹੁੰਦੀ ਹੈ ਹਰਿਆਣਾ ਦੇ ਕੋਲ, ਤਾਂ ਹਰਿਆਣਾ ਜਿਨ੍ਹਾਂ ਦੇ ਵੱਲੋਂ ਪੰਜਾਬ ਨਾਲ ਜ਼ਿਆਦਤੀ ਕੀਤੀ ਗਈ, ਲੋਕਾਂ ਨਾਲ ਜ਼ਿਆਦਤੀ ਕੀਤੀ ਗਈ ਹਰਿਆਣਾ ਸਰਕਾਰ ਦੇ ਵੱਲੋਂ, ਹਾਲਾਂਕਿ ਹਰਿਆਣਾ ਦੇ ਲੋਕ ਤਾਂ ਪੰਜਾਬ ਨਾਲ ਨੇ, ਆਮ ਲੋਕ, ਕਿਸਾਨ, ਮਜ਼ਦੂਰ, ਇੱਥੋਂ ਤੱਕ ਕਿ ਹਰ ਵਰਗ ਦੇ ਲੋਕ ਜਿਹੜੇ ਉੱਥੇ ਆਇਆ ਕਿ ਮੀਡੀਆ ਦੇ ਸਾਹਮਣੇ ਵੀ ਬੋਲੇ ਨੇ ਕਿ ਅਸੀਂ ਨਾਲ ਖੜੇ ਹਾਂ ਪੰਜਾਬ ਦੇ ਕਿਸਾਨਾਂ ਦੇ, ਆਪਣੇ ਭਰਾਵਾਂ ਦੇ, ਭੈਣਾਂ ਦੇ, ਪਰ ਜਿਹੜਾ ਕੁਝ ਉੱਥੇ ਕੀਤਾ ਜਾ ਰਿਹਾ ਜਾਂ ਗੁੰਮਰਾਹ ਕੀਤਾ ਜਾ ਰਿਹਾ, ਇਹ ਨਹੀਂ ਹੋਣਾ ਚਾਹੀਦਾ। ਇਸੇ ਕਰਕੇ ਸਾਰੇ ਸਵਾਲਾਂ ਦੇ ਜਵਾਬ ਉਸ ਰਿਪੋਰਟ ਵਿੱਚ ਆਉਣ ਦੀ ਉਮੀਦ ਹੈ। ਜੇਕਰ ਜ਼ੀਰੋ FIR Haryana ਕੋਲ ਟਰਾਂਸਫਰ ਹੋ ਜਾਂਦੀ ਹੈ ਤਾਂ ਫਿਰ ਹਰਿਆਣਾ ਜਿਹੜਾ ਧੱਕਾ ਕਰ ਰਿਹਾ ਪਹਿਲਾਂ ਹੀ ਪੰਜਾਬ ਦੇ ਨਾਲ ਹਰਿਆਣਾ ਸਰਕਾਰ, ਉਹ ਕਿਵੇਂ ਇਨਸਾਫ ਦੇ ਸਕਦੀ ਹੈ ਉਸ FIR ਦੇ ਆਧਾਰ ਦੇ ਉੱਤੇ ਜਾਂਚ ਕਰਕੇ?
ਹਰਿਆਣਾ ਸਰਕਾਰ ਦੀ ਤੇ ਲੱਗਦਾ ਹੈਗਾ ਜਿਵੇਂ ਉੱਥੇ ਤੇ BJP ਸਰਕਾਰ ਹੈਗੀ ਹੈ, ਪੰਜਾਬ 'ਚ ਤੇ ਆਮ ਆਦਮੀ ਪਾਰਟੀ ਸਰਕਾਰ ਹੈਗੀ ਹੈ। ਮੰਨੇ ਜਾਂ ਤੇ ਪੰਜਾਬ 'ਚ ਵੀ BJP ਸਰਕਾਰ ਹੁੰਦੀ, ਮੰਨਿਆ ਜਾਂਦਾ ਵੀ ਮਜਬੂਰੀਆਂ ਆ, ਉੱਤੋਂ ਜਿਹੜਾ ਸੈਂਟਰ ਤੋਂ ਤੁਹਾਨੂੰ ਪ੍ਰੈਸ਼ਰ ਆ ਰਿਹਾ ਹੈਗਾ। ਇੱਥੇ ਆਪ ਦੀ ਸਰਕਾਰ ਹੈ, ਉੱਥੇ BJP ਸਰਕਾਰ ਹੈ, ਪਰ ਇੱਦਾਂ ਕਿਉਂ ਲੱਗ ਰਿਹਾ ਹੈ ਵੀ ਦੋਵੇਂ ਸਰਕਾਰ ਇਹ ਕਰਨਾ ਨਹੀਂ ਚਾਹੁੰਦੀਆਂ ਕੁਛ ਇਸ ਮਸਲੇ ਦੇ ਵਿੱਚ, ਮਿੱਟੀ ਪਾਉਣ ਦੀ ਗੱਲ ਜ਼ਿਆਦਾ ਹੋ ਰਹੀ ਹੈ?
ਜਿਹੜੀਆਂ ਇਹ ਦੋਨਾਂ ਪਾਰਟੀਆਂ ਦੇ ਵੱਖੋ ਵੱਖਰੇ ਸਰਕਾਰਾਂ ਦੀ ਵੀ ਗੱਲ, ਪੇਚ ਇੱਥੇ ਹੀ ਜ਼ਿਆਦਾ ਅੜਦੇ ਰਹੇ ਆ। ਇੱਥੋਂ ਤੱਕ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਇੱਥੋਂ ਤੱਕ ਕਹਿ ਚੁੱਕੇ ਆ ਕਿ ਸਾਡੇ ਔਰ ਵਿੱਤ ਮੰਤਰੀ ਚੀਮਾ ਸਾਹਿਬ ਨੇ ਵੀ ਜਦੋਂ ਬਜਟ ਪੇਸ਼ ਕੀਤਾ, ਵਿੱਚ ਲਿਖਿਆ ਸੀ ਬਕਾਇਦਾ, ਜੇਕਰ ਸਾਡੇ 8000 ਕਰੋੜ ਦੇ ਕਹਿੰਦੇ ਫੰਡ ਨਾ ਰੋਕਦੇ ਤਾਂ ਅਸੀਂ ਤਰੱਕੀ ਹੋਰ ਕਰ ਲੈਂਦੇ, ਸਾਡੀ ਤਰੱਕੀ ਜਿਹੜੀ ਹੋਈ ਆ ਉਹਦੇ ਰਾਹ 'ਚ ਅੜਿੱਕੇ ਬਣੇ ਆ। ਹੁਣ ਵਿੱਤ ਮੰਤਰੀ ਚੀਮਾ ਨੇ ਤਾਂ ਇਹ ਗੱਲ ਕਹਿ ਦਿੱਤੀ, ਮੁੱਖ ਮੰਤਰੀ ਨੇ ਵੀ ਕਈ ਵਾਰੀ ਇਹ ਗੱਲ ਮੁੱਦਾ ਉਠਾਇਆ, ਪਰ ਕੇਂਦਰ ਜੇਕਰ ਆਰਥਿਕ ਤੌਰ ਦੇ ਉੱਤੇ ਧੱਕਾ ਕਰ ਰਿਹਾ ਤੇ ਇਸ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਕਿਸਾਨਾਂ ਦੇ ਨਾਲ ਵੀ ਅੱਜ ਧੱਕਾ ਹੋ ਰਿਹਾ। ਪਰ ਜਿੱਥੋਂ ਤੱਕ ਰਹੀ ਗੱਲ ਹਰਿਆਣਾ ਸਰਕਾਰ ਦੀ, ਉੱਥੇ ਤਾਂ BJP ਦੀ ਸਰਕਾਰ ਹੈ ਤੇ ਸਿੱਧਾ ਸਭ ਨੂੰ ਪਤਾ, ਸਾਫ਼ ਪਤਾ ਕਿ ਜੇ ਡਰੋਨ ਦੇ ਜ਼ਰੀਏ ਇਸ ਪਾਸੇ ਹਮਲੇ ਹੋਏ, ਹੰਝੂ ਗੈਸ ਦੇ ਗੋਲੇ ਸੱਟੇ ਗਏ ਜਾਂ ਰਬੜ ਦੀਆਂ ਗੋਲੀਆਂ ਚਲਾਈਆਂ, ਇੱਥੋਂ ਤੱਕ ਕਿ ਜਿਹੜੀ ਸ਼ੁਭਕਰਨ ਦੇ ਗੋਲੀ ਲੱਗੀ ਗਈ ਹੈ, ਉਹ ਗੋਲੀਆਂ ਕਿੱਥੋਂ ਚੱਲੀਆਂ, ਇਸ ਦੀ ਨਿਸ਼ਾਨਦੇਹੀ, ਜਵਾਬ ਤਲਬੀ ਕੌਣ ਕਰੇਗਾ? ਇਹ ਸਾਰੀਆਂ ਗੱਲਾਂ ਉਸੇ ਤਰ੍ਹਾਂ ਨੇ। ਇਹਨਾਂ ਸਵਾਲਾਂ ਦੇ ਜਵਾਬ ਤਾਂ ਹੀ ਮਿਲ ਸਕਦੇ ਆ ਜੇਕਰ ਨਿਰਪੱਖਤਾ ਦੇ ਨਾਲ ਇਸ ਦੀ ਜਾਂਚ ਸਾਹਮਣੇ ਆਉਂਦੀ ਹੈ। ਜੇਕਰ ਜਾਂਚ ਸਾਹਮਣੇ ਆਵੇਗੀ ਤਾਂ ਹੀ ਗੱਲ ਬਣਨੀ ਹੈ, ਨਹੀਂ ਤਾਂ ਕਿਸਾਨਾਂ ਨੂੰ ਬਦਨਾਮ ਕਰਨ ਤੋਂ ਇਲਾਵਾ ਹੋਰ ਕੁਝ ਨਹੀਂ। ਕਿਸਾਨਾਂ ਦੀ ਮੂਵਮੈਂਟ ਨੂੰ ਫੇਲ ਕਰਨ ਦੀ ਚਾਲ ਹੈ। ਉਸ ਦੇ ਵਿੱਚ ਕਈ ਕਿਸਾਨ ਆਗੂ ਵੀ ਆ ਜਿਹੜੇ ਸ਼ੱਕ ਦੀ ਨਜ਼ਰ ਨਾਲ ਦੇਖੇ ਜਾ ਰਹੇ ਆ ਕਿ ਉਹ ਤਾਂ ਨਹੀਂ ਕਿਤੇ ਢਾਹ ਲਾ ਰਹੇ। ਹਾਲਾਂਕਿ ਕਿਸਾਨ ਜਥੇਬੰਦੀਆਂ ਨੂੰ ਦੋਨਾਂ ਪਾਸੇ, ਚਾਹੇ SKM ਹੈ, ਚਾਹੇ SKM non political ਹੈ ਜਾਂ ਕਿਸਾਨ ਮਜ਼ਦੂਰ ਮੋਰਚਾ ਹੈ, ਇਹਨਾਂ ਸਾਰਿਆਂ ਨੂੰ ਅੱਗੇ ਆ ਕੇ ਕਿਸੇ ਥਾਂ ਦੇ ਉੱਤੇ ਇਕੱਠੇ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਦੀ ਬਿਆਨਬਾਜ਼ੀ ਤੋਂ ਪਰਹੇਜ਼ ਕਰਨਾ ਚਾਹੀਦਾ ਜਿਸ ਦੇ ਨਾਲ ਅੰਦੋਲਨ ਨੂੰ ਢਾਹ ਲੱਗੇ। ਇਹ ਨਾ ਹੋਵੇ ਕਿ ਅੱਜ ਭਰੋਸਾ ਜੇਕਰ ਲੋਕਾਂ ਦਾ ਤੋੜ ਲਿਆ ਕਿਸਾਨ ਜਥੇਬੰਦੀਆਂ ਨੇ ਤੇ ਕੱਲ੍ਹ ਨੂੰ ਫਿਰ ਮਗਰ ਨਹੀਂ ਕੋਈ ਤੁਰੇਗਾ। ਜੇਕਰ ਮਗਰ ਨਹੀਂ ਤੁਰੇਗਾ ਤੇ ਇਸ ਦੇ ਨਾਲ ਉਹਨਾਂ ਲੋਕਾਂ ਦਾ ਵੀ ਨੁਕਸਾਨ ਹੋਣਾ ਹੈ ਜਿਹੜੇ ਮਗਰ ਨਹੀਂ ਤੁਰਨਗੇ। ਟਰੈਕਟਰ ਟਰਾਲੀਆਂ ਦੇ ਸਣੇ ਜਿਵੇਂ ਕਿ ਹੁਣ ਚਾਲੇ ਪਾ ਦਿੱਤੇ ਹੈ, ਤੇ ਜੇਕਰ ਕੱਲ੍ਹ ਨੂੰ ਇਕੱਠੇ ਨਾ ਹੋਏ ਤਾਂ ਕਿਸਾਨ ਜਥੇਬੰਦੀਆਂ ਦਾ ਵਜੂਦ ਛੱਡੋ ਤਾਂ ਖਤਮ ਹੋ ਹੀ ਜਾਣਾ। ਕਿਸਾਨੀ ਹੈ ਜਿਹੜੀ, ਉਹਦਾ ਵਜੂਦ ਵੀ ਖਤਮ ਕਰਨ ਦੀ ਚਾਲ ਦੇ ਵਿੱਚ ਕਾਮਯਾਬ ਸੈਂਟਰ ਹੋ ਸਕਦਾ ਹੈ, ਜਿਹੜੀ ਕਿ ਨੀਤੀ ਦੇ ਉੱਤੇ ਚੱਲਿਆ ਹੋਇਆ, ਜਿਸ ਦੇ ਉੱਤੇ ਕਿ ਸਵਾਲ ਉੱਠਦੇ ਆ। ਤਾਂ ਇਹਨਾਂ ਸਾਰੇ ਸਵਾਲਾਂ ਨੂੰ ਲੈ ਕੇ ਪੰਜਾਬ ਸਰਕਾਰ ਦੀ ਜਿਹੜੀ ਡਿਊਟੀ ਬਣਦੀ ਹੈ ਉਹਨਾਂ ਨੂੰ ਨਿਭਾਉਣੀ ਚਾਹੀਦੀ ਹੈ। ਪੰਜਾਬ ਪੁਲਿਸ ਦੀ ਜਿਹੜੀ ਡਿਊਟੀ ਹੁਣ ਤੱਕ ਬਣਦੀ ਸੀ, ਜਿਹੜੀ ਕਿ ਚੰਗੀ ਤਰ੍ਹਾਂ ਸਹੀ ਢੰਗ ਦੇ ਨਾਲ ਕਾਨੂੰਨਨ ਤੌਰ ਤੇ ਨਹੀਂ ਨਿਭਾਈ ਗਈ, ਇਹ ਉੱਥੋਂ ਦੇ ਬੈਠੇ ਜਿਹੜੇ ਕਿਸਾਨ ਗੱਲ ਕਰਦੇ ਆ, ਕਿਸਾਨ ਸਵਾਲ ਕਰਦੇ ਆ। ਆਪਣੀ ਰਿਪੋਰਟ ਦੇ ਵਿੱਚ ਵੀ ਇੱਕ ਦੋ ਵਾਰੀ ਜਦੋਂ ਕਿਸਾਨਾਂ ਨੂੰ ਗੁੱਸਾ ਆਇਆ ਤੇ ਜਿਹੜੀ ਨਾਲ ਚੌਂਕੀ ਬਣੀ ਹੈ ਸ਼ੰਭੂ ਬਾਰਡਰ ਦੇ ਉੱਤੇ, ਉੱਥੇ ਵੀ ਜਾ ਕੇ ਕਿਸਾਨਾਂ ਨੇ ਆਪਣਾ ਗੁੱਸਾ ਕੱਢਿਆ ਸੀ ਕਿ ਸਾਡੇ ਉੱਤੇ ਉਹ ਗੋਲੇ ਸਿੱਟੀ ਜਾਂਦੇ ਆ, ਤੁਸੀਂ ਟੌਰ ਦੇ ਨਾਲ ਲੰਗਰ ਛਕੀ ਜਾਂਦੇ ਹੋ, ਕੁਰਸੀਆਂ ਤੇ ਬੈਠੇ ਹੋ, ਚਾਹਾਂ ਪੀ ਜਾਂਦੇ ਹੋ ਉੱਥੇ। ਹਾਲਾਂਕਿ DIG rank ਤੱਕ ਦੇ, SSP Patiala, ਹੋਰ ਬੜੇ ਅਧਿਕਾਰੀ ਉੱਥੇ ਬੈਠੇ ਰਹਿੰਦੇ ਆ, SDM level ਤੱਕ ਦੇ ਅਧਿਕਾਰੀ ਬੈਠੇ ਰਹਿੰਦੇ ਆ, ਪਰ ਉੱਥੇ ਕੋਈ ਕਿਸਾਨਾਂ ਦੀ ਨਹੀਂ ਸੁਣੀ ਜਾਂਦੀ। ਇਸੇ ਕਰਕੇ ਹੀ ਜਿਹੜਾ ਕੀ ਹੈ ਕਿਹਾ ਗਿਆ ਪੰਜਾਬ ਦੇ ਲੋਕਾਂ ਵੱਲੋਂ, ਪੰਜਾਬ ਦੇ ਕਿਸਾਨਾਂ ਵੱਲੋਂ ਕਿ ਪੰਜਾਬ ਪੁਲਿਸ ਨੇ ਵੀ ਸਾਡਾ ਬਹੁਤਾ ਥਾਂ ਜਿਹੜਾ ਸਥਾਨ ਨਹੀਂ, ਸਾਥ ਨਹੀਂ ਦਿੱਤਾ। ਇੱਥੋਂ ਤੱਕ ਕਿ ਲੰਗਰ ਦੀਆਂ ਟਰਾਲੀਆਂ 21 ਵਾਲੀ ਰਾਤ ਨੂੰ ਰੋਕੀਆਂ ਗਈਆਂ, ਕਿਸਾਨਾਂ ਨੂੰ ਭੁੱਖੇ ਤੱਕ ਸੌਣਾ ਪਿਆ ਸੀ ਸੜਕਾਂ ਦੇ ਉੱਤੇ।
ਚਲੋ, ਬਹੁਤ ਬਹੁਤ ਸ਼ੁਕਰੀਆ। ਅਸੀਂ ਅੱਜ ਗੱਲ ਕੀਤੀ ਸ਼ੁਭਕਰਨ ਦੇ ਮਸਲੇ ਨੂੰ ਲੈ ਕੇ, ਜਿਹੜੀ ਰਿਪੋਰਟ ਪਾਸ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਬਾਹਰ ਆਈ ਹੈ, ਜਿਹਦੇ ਵਿੱਚ ਇਹ ਅੱਜ ਕਲੀਅਰ ਹੋ ਗਿਆ ਕਿ ਪਲਾਸਟਿਕ ਦੀ ਗੋਲੀ ਨਹੀਂ, ਲੋਹੇ ਦੀ ਗੋਲੀ ਵੱਜੀ ਸੀ। ਅੱਜ ਜਿਹੜੇ ਹਾਈ ਕੋਰਟ, ਮਾਨਨੀ ਹਾਈ ਕੋਰਟ ਨੇ ਜਿਹੜੇ ਰਿਟਾਇਰਡ ਜੱਜ ਦੀ ਅਗਵਾਈ ਦੇ ਵਿੱਚ ਜਿਹੜੀ ਕਮੇਟੀ ਬਣਾਈ ਹੈ, ਜਿਹੜੀ ਸਿੱਟ ਬਣਾਈ ਹੈ, ਕੀ ਉਹਦਾ ਰਿਜ਼ਲਟ ਕੀ ਨਿਕਲੇਗਾ, ਕੋਈ ਟੰਗਿਆ ਜਾਏਗਾ ਜਾਂ ਕੋਈ ਬਚ ਜਾਏਗਾ, ਇਹ ਤੇ ਆਉਣ ਵਾਲਾ ਵਕਤ ਹੀ ਦੱਸੇਗਾ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅੱਜ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।